ਜਿਹੜੀ ਸਾਡੇ ਸਾਰੇ ਹੀ ਕਾਂਗਰਸ ਪਾਰਟੀ ਵੱਲੋਂ, ਬਲਾਕ ਕਾਂਗਰਸ ਨੰਗਲ ਵੱਲੋਂ ਤੇ ਸਾਡੇ ਸਾਰੇ ਐਮਸੀ ਸਾਹਿਬਾਨ ਵੱਲੋਂ ਨੰਗਲ ਦੀ ਬਹੁਤ ਹੀ ਸਤਿਕਾਰਯੋਗ ਜਿਹੜੀ ਪ੍ਰੈਸ ਹੈ, ਮੈਂ ਇਹਦੇ ਵਿੱਚ ਇਹ ਜਾਣਬੁੱਝ ਕੇ ਤਾਰੀਫ ਨਹੀਂ ਕਰ ਰਿਹਾ, ਕਿਉਂਕਿ ਜਿਹੜੀ ਨੰਗਲ ਦੇ ਪੱਤਰਕਾਰ ਸਾਹਿਬਾਨ ਹੈ, ਉਹਨਾਂ ਦਾ ਜਿਹੜਾ ਕੰਮ ਕਰਨ ਦਾ ਤਰੀਕਾ ਹੈ, ਪਲੱਸ ਜਿਹੜੀ ਖਬਰ ਲਾਉਣ ਦੀ ਜਿਹੜੀ ਉਹਨਾਂ ਦੀ ਤਾਕਤ ਹੈ, ਜਿਹੜੀ ਸਪੀਡ ਹੈ ਜਾਂ ਜਿਹੜਾ ਉਹਨਾਂ ਦੀ ਕਵਰੇਜ ਦਾ ਢੰਗ ਹੈ, ਪ੍ਰਿੰਟ ਮੀਡੀਆ ਹੋਵੇ, ਇਲੈਕਟ੍ਰੋਨਿਕ ਮੀਡੀਆ ਹੋਵੇ, ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਕਿ ਇਸ ਗੱਲ ਦੀ ਚਰਚਾ ਇੱਥੇ ਨਹੀਂ ਹੈ, ਜ਼ਿਲ੍ਹਾ ਲੈਵਲ ਤੇ ਵੀ ਹੈ ਵੀ ਜੋ ਨੰਗਲ ਦੀ ਪ੍ਰੈਸ ਦੇ ਵਿੱਚ ਇਸ ਟਾਈਮ ਕਹਿ ਲਓ ਵੀ ਪ੍ਰਿੰਟ ਮੀਡੀਆ ਤੇ ਇਲੈਕਟ੍ਰੋਨਿਕ ਮੀਡੀਆ ਦਾ ਜਿਹੜਾ ਕੰਮ ਹੈ, ਕਰਨ ਦਾ ਤਰੀਕਾ ਹੈ, ਉਹ ਬਹੁਤ ਚੰਗਾ ਹੈ। ਤੇ ਤੁਸੀਂ ਸਾਡੀ ਕਾਂਗਰਸ ਪਾਰਟੀ ਤੇ ਕੌਂਸਲਰ ਸਾਹਿਬਾਨ ਦੇ ਸੱਦੇ ਤੇ ਇੱਥੇ ਪਹੁੰਚੇ, ਅਸੀਂ ਤੁਹਾਡਾ ਕਹਿ ਲਓ ਬਹੁਤ ਦਿਲ ਤੋਂ ਸਤਿਕਾਰ ਕਰ ਰਹੇ ਤੇ ਦਿਲ ਤੋਂ ਜੀ ਆਇਆਂ ਆਖਦੇ। ਤੇ ਜਿਹੜੀ ਅੱਜ ਦੀ ਇਹ ਪ੍ਰੈੱਸ ਕਾਨਫਰੰਸ ਹੈ, ਅਸੀਂ ਪਹਿਲਾਂ ਇਹ ਦੱਸ ਦਿੰਦੇ ਕਿ ਜਿਹੜੇ ਨਗਰ ਕੌਂਸਲ ਨੰਗਲ ਦੀ ਚੋਣ ਹੋਇਆਂ ਨੂੰ ਕਹਿਣ ਦਾ ਲਗਭਗ 3 ਸਾਲ ਹੋ ਚੁੱਕੇ। ਰਾਣਾ ਕੰਵਰਪਾਲ ਸਿੰਘ ਜੀ ਦੀ, ਸਪੀਕਰ ਸਾਹਿਬ ਦੀ, ਸਾਬਕਾ ਸਪੀਕਰ ਸਾਹਿਬ ਦੀ ਅਗਵਾਈ ਦੇ ਵਿੱਚ ਚੋਣਾਂ ਲੜੀਆਂ ਸਨ 2021 ਦੀ ਫਰਵਰੀ ਦੇ ਵਿੱਚ, 14 ਫਰਵਰੀ ਨੂੰ, ਤੇ ਰਿਜ਼ਲਟ 17 ਫਰਵਰੀ ਨੂੰ ਆਇਆ ਸੀ। ਤੇ 3 ਸਾਲ ਹੋਣ ਤੋਂ ਬਾਅਦ, ਨਹੀਂ, ਮੈਂ ਆਪਣਾ 14 ਫਰਵਰੀ ਨੂੰ ਚੋਣਾਂ ਸੀ, 17 ਫਰਵਰੀ ਨੂੰ ਰਿਜ਼ਲਟ ਆਇਆ ਸੀ 2021 ਦੇ ਵਿੱਚ। ਤੇ ਕਾਂਗਰਸ ਪਾਰਟੀ ਨੇ ਉਸ ਸਮੇਂ ਚੋਣਾਂ ਲੜੀਆਂ ਸਨ ਤੇ ਉਸ ਤੋਂ ਬਾਅਦ ਹੁਣ 3 ਸਾਲ ਹੋ ਚੁੱਕੇ, ਕਿਉਂਕਿ ਜਦੋਂ ਆਪਣਾ ਕਹਿ ਲਓ ਵੀ ਨਗਰ ਕੌਂਸਲ ਨੰਗਲ ਦੀ ਮੀਟਿੰਗ ਹੁੰਦੀ ਜਾਂ ਕੋਈ ਵੀ ਇਹੋ ਜਿਹੀ ਗੱਲ ਹੁੰਦੀ, ਉਹਦੇ ਵਿੱਚ ਕਈ ਗੱਲਾਂ ਰਹਿ ਜਾਂਦੀਆਂ ਬਾਹਰ ਆਉਣ 'ਚ, ਕਿਉਂਕਿ ਤੁਹਾਡੀ ਕਲਮ 'ਚ ਕਮੀ ਨਹੀਂ ਹੁੰਦੀ, ਪਰ ਐਡਾ ਕੁਝ ਲਿਖਿਆ ਨਹੀਂ ਜਾ ਸਕਦਾ ਹੁੰਦਾ। ਇੰਪੋਰਟੈਂਟ ਇੰਪੋਰਟੈਂਟ ਹਰ ਇੱਕ ਬੰਦਾ ਜਿਹੜਾ ਆਪਣਾ ਨਜ਼ਰੀਆ ਉਹਦੇ ਹਿਸਾਬ ਨਾਲ ਲਿਖ ਦਿੰਦਾ। ਤੇ ਅਸੀਂ ਇਸ ਲਈ ਇੱਥੇ ਪ੍ਰੈੱਸ ਕਾਨਫਰੰਸ ਕਰ ਰਹੇ ਹਾਂ ਕਿ ਤੁਹਾਡੇ ਰਾਹੀਂ ਸ਼ਹਿਰ ਵਾਸੀਆਂ ਤੇ ਇਲਾਕਾ ਵਾਸੀਆਂ ਨਾਲ ਰੂਬਰੂ ਹੋਇਆ ਜਾ ਸਕੇ ਕਿ ਕਿਸ ਤਰ੍ਹਾਂ ਨਗਰ ਕੌਂਸਲ ਨੰਗਲ ਸ਼ਹਿਰ ਵਾਸੀਆਂ ਦੀ ਸੇਵਾ ਦੇ ਵਿੱਚ ਕਾਂਗਰਸ ਪਾਰਟੀ ਲੱਗੀ ਹੋਈ। ਪਰ ਕਈ ਗੱਲਾਂ ਇਸ ਤਰ੍ਹਾਂ ਦੀਆਂ ਵੀ ਜਿਨ੍ਹਾਂ ਦੇ ਵਿੱਚ ਸਰਕਾਰ ਦੀ ਜਿਹੜੀ ਦਖਲਅੰਦਾਜ਼ੀ ਹੈ, ਉਹ ਨਗਰ ਕੌਂਸਲ ਦੇ ਵਿੱਚ ਕੰਮਾਂ ਦੇ ਵਿੱਚ ਜਿਹੜੀ ਦਖਲਅੰਦਾਜ਼ੀ ਹੈ, ਬੇਲੋੜੀ ਦਖਲਅੰਦਾਜ਼ੀ ਹੈ, ਉਹਦੇ ਨਾਲ ਜਿਹੜਾ ਸ਼ਹਿਰ ਵਾਸੀਆਂ ਦੇ ਵਿਕਾਸ ਦੇ ਵਿੱਚ ਬੜੀ ਰੁਕਾਵਟ ਆ ਰਹੀ। ਤੁਹਾਡੇ ਭਰਾਵਾਂ ਨਾਲ ਅਸੀਂ ਇਹਦੇ ਵਿੱਚ ਤਾਂ ਤੁਹਾਨੂੰ ਸਾਰਿਆਂ ਨੂੰ ਸੱਦਾ ਦਿੱਤਾ ਸੀ। ਪਹਿਲਾਂ ਮੈਂ ਸ਼ੁਰੂ ਹੁੰਨਾ ਵੀ 52 2L ਜਿਹੜਾ ਸਾਡਾ ਨੰਗਲ ਸ਼ਹਿਰ ਦੇ ਵਿੱਚ ਹਦੂਦ ਦੇ ਵਿੱਚ 6 ਕਰੋੜ ਰੁਪਏ ਦੇ ਇਹੋ ਜਿਹੇ ਕੰਮ ਨਗਰ ਕੌਂਸਲ ਨੰਗਲ ਨੇ ਪਿਛਲੇ ਸਮੇਂ 'ਚ ਪਾਸ ਕੀਤੇ, ਜਿਨ੍ਹਾਂ ਦੇ ਵਿੱਚ ਸਾਰੇ ਹੀ ਵਾਰਡਾਂ 'ਚ, ਜਿਵੇਂ ਮੈਂ ਬਹੁਤਾ ਲੰਬਾ ਨਹੀਂ ਖਿੱਚਾਂਗਾ, ਕਿ ਜਿਵੇਂ ਵਾਰਡ ਨੰਬਰ ਚਾਹੇ 3 ਹੈ, ਚਾਹੇ ਵਾਰਡ ਨੰਬਰ 1 ਹੈ, 2 ਹੈ ਜਾਂ ਕੋਈ ਵੀ ਵਾਰਡ ਨੰਬਰ 8 ਹੈ, 7 ਹੈ, 6 ਹੈ, ਖਾਸ ਕਰਕੇ ਜਿਹੜਾ ਸਰਕਾਰੀ BBMB ਦਾ ਏਰੀਆ, ਇਹਦੇ ਵਿੱਚ 6 ਕਰੋੜ ਦੇ ਕੀਤੇ ਹੋਏ ਕੰਮਾਂ ਨੂੰ ਸਰਕਾਰ ਨੇ, ਲੋਕਲ ਬਾਡੀਜ਼ ਦੇ ਡਾਇਰੈਕਟਰ ਨੇ, ਉਹਦੇ ਪਿੱਛੇ ਰਾਜਨੀਤਿਕ ਕੀ ਹੈ ਜਾਂ ਸ਼ਹਿ ਕੀ ਹੈ ਜਾਂ ਲੋਕਲ ਮੰਤਰੀ ਸਾਹਿਬ ਦਾ ਦਖਲਅੰਦਾਜ਼ੀ ਹੈ ਜਾਂ ਪੰਜਾਬ ਸਰਕਾਰ ਦੀ ਦਖਲਅੰਦਾਜ਼ੀ ਹੈ, ਉਹਦੇ ਨਾਲ 6 ਦੇ 6 ਕਰੋੜ ਰੁਪਏ ਦੇ ਕੰਮਾਂ ਨੂੰ ਹਜੇ ਤੱਕਰ ਜਿਹੜੀ ਪੰਜਾਬ ਸਰਕਾਰ ਹੈ, ਲੋਕਲ ਬਾਡੀਜ਼ ਡਿਪਾਰਟਮੈਂਟ ਹੈ, ਡਾਇਰੈਕਟਰ ਲੋਕਲ ਬਾਡੀ ਹੈ, ਉਹਦੇ ਵੱਲੋਂ ਰੋਕ ਲਗਾਈ ਹੋਈ। ਉਹਨਾਂ ਨੂੰ ਮਤਲਬ ਕਿ ਇੱਕ ਰੱਦੀ ਦੀਆਂ ਫਾਈਲਾਂ 'ਚ ਰੱਖ ਦਿੱਤਾ ਗਿਆ। ਉਸ ਤੋਂ ਇਲਾਵਾ ਅਸੀਂ ਸਾਰਿਆਂ ਨੇ ਤੁਹਾਡੇ ਸਹਿਯੋਗ ਦੇ ਨਾਲ, ਨੰਗਲ ਵਾਸੀਆਂ ਦੇ ਸਹਿਯੋਗ ਨਾਲ ਪਿਛਲੇ ਸਮੇਂ 'ਚ, ਪੁਰਾਣੇ ਸਮੇਂ 'ਚ ਜਿਵੇਂ ਤੁਸੀਂ ਅਖਬਾਰਾਂ 'ਚ ਸਾਡੇ ਲਾਨੇ ਜਾਂ ਚੈਨਲਾਂ ਤੇ ਲਾਨੇ ਕਿ 10 ਕਰੋੜ ਦੇ ਅੱਜ ਨਗਰ ਕੌਂਸਲ ਨੇ ਕੰਮ ਪਾਸ ਕੀਤੇ, ਅੱਜ 5 ਦੇ ਕੀਤੇ, ਪਰ ਨਗਰ ਵਾਸੀ ਵੀ, ਨੰਗਲ ਵਾਸੀ ਵੀ ਸੋਚ ਰਹੇ ਵੀ ਇਹ ਅਖਬਾਰਾਂ 'ਚ ਤਾਂ ਬਹੁਤ ਲੱਗਦਾ, ਪਰ ਇਹ ਕਦੇ ਧਰਤੀ ਤੇ ਨਹੀਂ ਦਿਖ ਰਿਹਾ। ਜਿਹੜੇ 10 ਕਰੋੜ ਦੇ ਟੈਂਡਰ ਹੈ, ਮੈਂ ਅਧਿਕਾਰੀਆਂ ਤੇ ਦੋਸ਼ ਲਾਨਾ ਕਿ ਅਧਿਕਾਰੀ ਸਰਕਾਰ ਦੀ ਸੁਣ ਰਹੇ ਜਾਂ ਅਧਿਕਾਰੀਆਂ ਤੇ ਮੰਤਰੀ ਸਾਹਿਬ ਦਾ ਜ਼ੋਰ ਹੈ। ਜਿਹੜੇ ਅਧਿਕਾਰੀ ਹੈ ਉਹਨਾਂ ਨੇ ਚੁਣੇ ਹੋਏ ਨੁਮਾਇੰਦਿਆਂ ਨੂੰ, ਚਾਹੇ ਜੇਈ ਲੈਵਲ ਦੇ ਅਧਿਕਾਰੀ ਹੋਣ, ਐਸਡੀਓ ਲੈਵਲ ਦੇ ਅਧਿਕਾਰੀ ਹੋਣ, ਈਓ ਸਾਹਿਬ ਤੱਕਰ, ਐਮਈ ਸਾਹਿਬ ਤੱਕਰ ਕੋਈ ਹੋਵੇ, ਇਹਨਾਂ ਨੇ ਇੰਨੀ ਕੁ ਦਖਲਅੰਦਾਜ਼ੀ ਕੀਤੀ ਹੋਈ ਕਿ 10 ਕਰੋੜ ਦੇ ਕੰਮ ਪਿਛਲੇ ਮਹੀਨੇ ਪਹਿਲਾਂ ਟੈਕਨੀਕਲ ਬਿਡ ਹੋ ਚੁੱਕੀ, ਟੈਕਨੀਕਲ ਬਿਡ ਤੋਂ ਬਾਅਦ ਫਾਈਨੈਂਸ਼ੀਅਲ ਬਿਡ ਹੁੰਦੀ, ਉਹਨੂੰ ਐਨ ਠੰਡੇ ਬਸਤੇ ਦੇ ਵਿੱਚ ਪਾ ਦਿੱਤਾ ਗਿਆ। ਉਹ ਸਾਰਾ ਸ਼ਹਿਰ ਦਾ ਕੰਮ ਰੁਕਿਆ ਹੋਇਆ। ਮੈਂ ਆਮ ਆਦਮੀ ਦੀ ਪਾਰਟੀ ਦੀ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਲੋਕਾਂ ਦਾ ਕੰਮ ਕਰਨ ਲਈ ਲੋਕਾਂ ਨੇ ਚੁਣੇ ਸੀ। ਠੀਕ ਹੈ, ਨਗਰ ਕੌਂਸਲ ਦੀਆਂ ਸਾਲ ਬਾਅਦ ਚੋਣਾਂ ਹੋਣੀਆਂ, ਉਹਦੇ 'ਚ ਜਿਹਨੂੰ ਲੋਕ ਚੁਣਨਗੇ ਉਹ ਕੰਮ ਕਰ ਲੈਣ। ਸਾਡੇ ਜਿਹੜੇ 10 ਕਰੋੜ ਦੇ ਕੀਤੇ ਹੋਏ ਕੰਮ ਹੈ, ਉਹਨਾਂ ਦੀ ਟੈਕਨੀਕਲ ਬਿਡ ਲਾ ਕੇ ਇਸ ਟਾਈਮ ਫਾਈਨੈਂਸ਼ੀਅਲ ਬਿਡ ਨਹੀਂ ਲਾ ਰਹੇ। ਉਹ ਜਿਹੜਾ ਟਰਾਂਸਪੇਰੈਂਸੀ ਐਕਟ ਹੈ ਪੰਜਾਬ ਸਰਕਾਰ ਦਾ, ਜਿਹੜਾ ਆਪਾਂ ਕਹਿੰਦੇ Punjab Transparency in Public Procurement Act 2019 ਹੈ, ਉਹਦੇ ਵਿੱਚ ਉਹਦੇ ਰਾਹੀਂ ਇਹ ਰੋਕ ਨਹੀਂ ਸਕਦੇ ਇਹ ਕੰਮਾਂ ਨੂੰ। ਪਰ ਮੈਨੂੰ ਨਹੀਂ ਪਤਾ ਕਿਹਨੇ ਰੋਕਿਆ ਹੋਇਆ, ਪਰ ਅਧਿਕਾਰੀ ਆ ਜਿਹੜੇ ਜੇਈ ਲੈਵਲ ਤੋਂ ਲੈ ਕੇ ਐਮਈ ਲੈਵਲ ਤੱਕਰ ਜਾਂ ਈਓ ਸਾਹਿਬ ਤੱਕਰ ਸਾਰੇ ਅਧਿਕਾਰੀ, ਇਹਨਾਂ ਨੇ ਜਾਣ ਬੁੱਝ ਕੇ ਉਹ ਟੈਂਡਰ ਨਹੀਂ ਕਰ ਰਹੇ। ਪੀੜਤ ਕੌਣ ਹੋ ਰਿਹਾ? ਨੰਗਲ ਸ਼ਹਿਰ ਦੇ ਜਿਹੜੇ ਲੋਕ ਉਹਦੇ ਪੀੜਤ ਹੋ ਰਹੇ, ਕਿਉਂਕਿ ਵਿਕਾਸ ਦਾ ਕੰਮ ਹਰ ਰੋਜ਼ ਅੱਜ ਵੀ ਤੁਸੀਂ ਭਰਾਵਾਂ ਨੇ ਚੈਨਲਾਂ ਤੇ ਅਖਬਾਰਾਂ 'ਚ ਲਾਇਆ ਹੋਇਆ ਵੀ ਨਗਰ ਕੌਂਸਲ ਨੇ ਇੰਨੇ ਦੇ ਕੰਮ ਪਾਸ ਕੀਤੇ। ਪਰ ਅਸੀਂ ਸ਼ਹਿਰ ਵਾਸੀਆਂ ਨੂੰ ਕਹਿੰਦੇ, ਬੇਨਤੀ ਕਰਦੇ ਕਿ ਸਾਡੀ ਨੀਤ ਤੇ ਸ਼ੱਕ ਨਾ ਕਰੋ ਕੌਂਸਲਰ ਸਾਹਿਬਾਨਾਂ ਦੀ। ਜਿੰਨਾ ਵੀ ਅਸੀਂ ਕੰਮ ਪਾਸ ਕਰ ਰਹੇ, ਸਰਕਾਰ ਦੇ ਮੰਤਰੀ ਸਾਹਿਬ ਹੋਣ ਜਾਂ ਸਰਕਾਰ ਦੇ ਜਿਹੜੇ ਨਗਰ ਕੌਂਸਲ 'ਚ ਅਧਿਕਾਰੀ ਆ ਕੰਮ ਕਰਦੇ, ਕਿਉਂਕਿ ਉਹਨਾਂ ਸਾਰਿਆਂ ਦਾ ਕੰਮ ਕਰਨ ਦਾ ਅਧਿਕਾਰੀ ਸਾਹਿਬਾਨਾਂ ਦਾ ਤਰੀਕਾ ਬਦਲ ਚੁੱਕਿਆ ਹੋਇਆ। ਐਮਸੀ ਸਾਹਿਬਾਨਾਂ ਦੇ ਫੋਨ ਨਹੀਂ ਚੱਕ ਰਹੇ ਤੇ ਸਾਡੇ 10 ਕਰੋੜ ਦੇ ਕੰਮ ਉਹ ਰੋਕ ਕੇ ਰੱਖੇ ਹੋਏ, ਜਿਨ੍ਹਾਂ 'ਚ ਗੁਰੂ ਰਵਿਦਾਸ ਮੰਦਰ ਜੀ ਦਾ ਹੈ ਜਾਂ ਗੁਰਦੁਆਰਾ ਘਾਟ ਸਾਹਿਬ ਦਾ, ਲਕਸ਼ਮਣ ਮੰਦਰ ਜੀ ਦਾ ਹੈ ਜਾਂ ਵਾਲਮੀਕ ਮੰਦਰ ਜੀ ਦਾ, ਗੁਰੂ ਵਾਲਮੀਕ ਮੰਦਰ ਜੀ ਦਾ ਹੈ, ਕੋਈ ਵੀ ਕੰਮ ਹੈ, ਹਨੂਮਾਨ ਮੰਦਰ ਜੀ ਦਾ ਹੈ ਜਾਂ ਕੋਈ ਸਕੂਲਾਂ ਦੇ ਕੰਮ ਪਏ, ਸ਼ਹਿਰ ਦੀਆਂ ਗਲੀਆਂ ਪਈਆਂ, ਉਹ ਰੋਕੇ ਹੋਏ। ਇੱਕ ਮੈਂ ਬੇਨਤੀ ਕੱਲ੍ਹ ਵੀ ਕੀਤੀ ਸੀ, ਉਹਨੂੰ 1 ਮਿੰਟ 'ਚ ਖਤਮ ਕਰ ਦਿੰਦਾ ਕਿ ਸ਼ਹਿਰ ਦੇ ਵਿੱਚ ਪਾਣੀ ਦੀ ਸਮੱਸਿਆ ਨੇ ਸ਼ੁਰੂ ਹੋ ਜਾਣਾ। ਪੰਜ ਟਿਊਬਵੈੱਲਾਂ ਲਈ ਅਸੀਂ Punjab State Water Supply and Sewerage Board ਨੂੰ 30 ਲੱਖ ਰੁਪਈਆ ਅੱਜ ਤੋਂ 1.5 ਸਾਲ ਪਹਿਲਾਂ ਦਾ ਜਮ੍ਹਾਂ ਕਰਾਇਆ ਹੋਇਆ ਕਿ ਸਾਡੇ ਟਿਊਬਵੈੱਲ ਲਾਏ ਜਾਣ। ਹੁਣ ਪਿਛਲੇ 6 ਮਹੀਨੇ ਤੋਂ, ਕੱਲ੍ਹ ਅਫਸਰ ਸਾਹਿਬਾਨਾਂ ਨੂੰ ਅਸੀਂ ਪੁੱਛਿਆ ਸੀ ਕਿਉਂ ਨਹੀਂ ਕੰਮ ਹੋ ਰਿਹਾ, ਉਹ ਕਹਿੰਦੇ ਜੀ 6 ਮਹੀਨੇ ਤੋਂ ਬਿੱਡ ਨਹੀਂ ਲਾਈ।
ਹੁਣ ਤਾਂ ਗਰੁੱਪ ਬਣਾ ਕੇ ਉਹ 'ਚ ਹੀ ਪ੍ਰੈਸ ਨੋਟ, ਉਹ 'ਚ ਹੀ ਫੋਟੋਆਂ, ਮਤਲਬ ਕੋਈ ਪੁੱਛੇ ਨਾ, ਕੋਈ ਦੱਸੇ ਨਾ, ਕਿੱਦਾਂ?
ਦੇਖੋ, ਜਿਹੜੀ ਅਸੀਂ ਦੀ ਮੀਟਿੰਗ ਚੋਂ ਕੱਢਿਆ ਸੀ, ਰਜੇਸ਼ ਚੌਧਰੀ ਜੀ ਦੀ ਬੀਜੇਪੀ ਦੀ ਕੌਂਸਲ ਨੇ ਕੱਢਿਆ ਸੀ, ਇੱਕ ਗੱਲ। ਦੂਸਰੀ ਗੱਲ, ਪੁੱਛੇ ਗਿਲੇ ਨਾਲ ਨਹੀਂ, ਜਿੰਨਾ ਸਤਿਕਾਰ ਅਸੀਂ ਪ੍ਰੈਸ ਦਾ ਕਰ ਸਕਦੇ, ਸ਼ਾਇਦ ਆਪਾਂ ਇਹਦੇ 'ਚ ਜੇ ਕੋਈ ਕਮੀ ਰਹਿੰਦੀ ਹੋਵੇ, ਉਹਦੇ 'ਚ ਕਮੀ ਨਹੀਂ ਹੋਊਗੀ। ਚਾਹੇ ਤੁਸੀਂ ਸਾਡੇ ਛੋਟੇ ਭਰਾ ਹੈ, ਪਰ ਤੁਸੀਂ ਇੱਥੇ ਪ੍ਰੈਸ ਲਈ ਬੈਠੇ, ਸਤਿਕਾਰ 'ਚ ਕੋਈ ਕਮੀ ਨਹੀਂ ਹੈ। ਤੇ ਮੈਂ ਜਿੰਨੇ ਕੁ ਜੋਗਾ ਹੈਗਾ ਉਹ ਅਸੀਂ ਕਰਦੇ ਹਾਂ, ਪਰ ਜਿਹੜੀ ਇਨਫੋਰਮੇਸ਼ਨ ਹੈ ਕਦੇ ਵੀ ਇਸ ਤਰ੍ਹਾਂ ਨਹੀਂ ਰਿਹਾ ਕਿ ਤੁਹਾਡੇ ਭਰਾਵਾਂ ਤੱਕ ਅਸੀਂ ਪਹੁੰਚਾਉਣ ਦੇ ਵਿੱਚ ਕੋਈ ਕਮੀ ਰੱਖੀ ਹੋਵੇ। ਸਾਰੇ ਭਰਾਵਾਂ ਨੂੰ, ਕੋਈ ਪ੍ਰੈਸ ਵਾਲਾ ਭਰਾ ਸਾਡੇ ਕੋਈ ਖਬਰ ਲੱਗਦੀ ਨਹੀਂ ਲੱਗਦੀ, ਮਜਬੂਰੀਆਂ ਵੀ ਹੁੰਦੀਆਂ, ਪਰ ਅਸੀਂ ਕੱਲੀ ਕੱਲੀ ਖਬਰ ਕੱਲੇ ਕੱਲੇ ਨੂੰ ਪਹੁੰਚਾਉਂਦੇ ਹਾਂ।
ਆਮ ਚਰਚਾ ਲੋਕਾਂ ਵਿੱਚ ਹੈ, ਲੋਕ ਸਭਾ ਵਿਧਾਨ ਸਭਾ ਲਾਈਵ ਹੋ ਸਕਦਾ ਤਾਂ ਨੰਗਲ ਕੌਂਸਲ ਚ ਕਿਉਂ ਨਹੀਂ?
ਆਹ ਲਾਈਵ ਹੈ ਜੀ। ਇੱਕ ਗੱਲ ਮੇਰੀ ਬੇਨਤੀ ਸੁਣੋ, ਨੰਗਲ ਕੌਂਸਲ ਨੰਗਲ ਦੇ ਵਿੱਚ ਜਦੋਂ ਮੈਂ ਹੁਣ ਮੰਤਰੀ ਸਾਹਿਬ ਨੂੰ ਕਹਿਣਾ ਚਾਹੀਦਾ,
ਉਹਨਾਂ ਨੂੰ ਬਾਹਰ ਬਿਠਾ ਲਿਆ ਨਾ ਤੁਸੀਂ। ਹੁਣ ਤੁਸੀਂ ਐਲੀਗੇਸ਼ਨ ਅਫਸਰਾਂ ਤੇ ਲਾਤੇ, ਤੁਸੀਂ ਮੌਕੇ ਦੇ ਉੱਤੇ ਮੀਡੀਆ ਬਿਠਾਇਆ ਹੁੰਦਾ ਸੀ, ਮੌਕੇ ਦਾ ਹੀ ਪੁੱਛ ਲੈਣਾ ਸੀਗਾ ਉਹਨਾਂ ਨੂੰ ਵੀ ਦੱਸੋ ਭਾਈ ਕੀ ਕਹਿਣਾ ਚਾਹੁੰਦੇ ਹੋ।
ਬਾਈ ਜੀ ਅਫਸਰ ਮੀਟਿੰਗਾਂ 'ਚ ਆਣਾ ਛੱਡ ਕੇ, ਕੱਲ ਈਓ ਸਾਹਿਬ ਵੀ ਮੀਟਿੰਗ 'ਚ ਨਹੀਂ ਸੀ, ਐਮਈ ਸਾਹਿਬ ਛੁੱਟੀ ਲੈ ਕੇ ਚਲੇ ਗਏ ਜੀ, ਜੇਈ ਸਾਹਿਬਾਨ ਆਂਦੇ ਨਹੀਂ ਉੱਥੇ, ਬੋਲਦੇ ਨਹੀਂ ਆ ਜੀ।
ਇਹ ਤਾਂ ਤੁਹਾਨੂੰ ਪਤਾ, ਸਾਨੂੰ ਨਹੀਂ ਪਤਾ, ਸਾਨੂੰ ਨਹੀਂ ਪਤਾ ਇਹਦੇ ਬਾਰੇ।
ਚਲੋ ਆਪਾਂ ਬੁਲਾਉਂਦੇ ਹੁੰਨੇ, ਉਹ ਤੋਂ ਬਾਅਦ ਬੁਲਾਉਂਦੇ ਵੀ ਹੁੰਦੇ।
ਹੁਣ ਤੁਸੀਂ BBMB ਦੀ ਗੱਲ ਕਰਦੇ ਵੀ 6 ਕਰੋੜ ਦੇ ਕੰਮ ਹੈ ਜਿਹੜੇ, ਨਹੀਂ ਨਹੀਂ, BBMB area 'ਚ 6 ਕਰੋੜ ਦੇ ਕੰਮ ਹੈ ਜਿਹੜੇ ਸਰਕਾਰ ਨੇ ਰੁਕਾ ਦਿੱਤੇ।
ਤੋਂ BBMB ਨੇ ਨਹੀਂ ਰੋਕੇ। ਹਾਂਜੀ,
ਮੈਨੂੰ ਤਾਂ ਲੱਗਦਾ ਨਹੀਂ BBMB area 'ਚ ਕੋਈ ਕੰਮ ਕਰਾਉਣਾ ਚਾਹੀਦਾ। ਸਾਰੀਆਂ ਤਾਂ ਉਹਨਾਂ ਦੀਆਂ ਬਿਲਡਿੰਗਾਂ ਖੰਡਰ ਹੋ ਚੁੱਕੀਆਂ, ਚਿੱਟੇ ਵਾਲਿਆਂ ਦਾ ਅੱਡਾ ਬਣ ਚੁੱਕੀਆਂ, ਉੱਥੇ ਕਿਹੜਾ ਕੰਮ ਰਹਿੰਦਾ ਡਿਵੈਲਪਮੈਂਟ ਦਾ ਜਿਹੜਾ ਕਰਾਉਣਾ?
ਮੈਂ ਇੱਕ ਬੇਨਤੀ, ਇੱਕ ਜਿੱਥੇ ਸਾਡੇ ਭਰਾ ਭੈਣ ਵੱਸਦੇ ਆ ਇਸ ਟਾਈਮ BBMB ਦੇ ਏਰੀਏ 'ਚ, ਉੱਥੇ ਤਾਂ ਕਰਾਣੀ ਹੈ ਨਾ ਜੀ। ਜਿਹੜਾ ਟੁੱਟਿਆ ਹੋਇਆ ਸੀ ਉਹ ਗਲੀਆਂ 'ਚ ਨਹੀਂ ਕਰਾ ਰਹੇ। ਜਿੱਥੇ ਆਈ ਤੋਂ ਲੈ ਕੇ ਐਸ ਤੱਕਰ ਹੈ, W block, WS ਹੈ, you block ਹੈ, Z block ਹੈ, ਬੈਂਗਲੌਰ ਕੋਠੀਆਂ ਹੈ ਜਾਂ ਕੋਈ ਡਬਲ ਸਟੋਰੀਜ਼ ਹੈ, ਇਹ ਸਾਰੀਆਂ ਜੀ ਬਲਾਕ ਹੈ, ਡਬਲ ਐਫ ਬਲਾਕ ਹੈ, EB block ਹੈ, ਡਬਲ ਐਚ ਹੈ, ਡਬਲ HEB ਹੈ, ਇਹਦੇ 'ਚ ਸਾਰਿਆਂ ਦੇ ਵਿੱਚ ਲੋਕ ਵੱਸਦੇ ਆ।
ਤੋਂ ਲੈ ਕੇ Z ਤੱਕ। ਅਸੀਂ ਵੋਟ ਵੀ ਰਾਜੇ ਉੱਥੋਂ ਮੰਗਦੇ ਆ ਨਾ, ਜਦੋਂ ਅਸੀਂ ਉੱਥੋਂ ਵੋਟ ਮੰਗਦੇ ਤਾਂ ਸਾਡਾ ਫਰਜ਼ ਬਣਦਾ ਅਸੀਂ ਉਹਨਾਂ ਦੇ ਕੰਮ ਵੀ ਕਰੀਏ।
ਹਾਂ, ਤੇ ਕੰਮ ਦਾ ਵੀ। ਹਾਂਜੀ
ਪੰਮਾ ਜੀ ਕਹਿੰਦੇ ਪ੍ਰੈਸ ਦੀ ਬੜੇ ਮਾਨ ਸਨਮਾਨ ਕਰਦੇ, ਕਿੱਦਾਂ ਦਾ ਪ੍ਰੈਸ ਦਾ ਮਾਨ ਸਨਮਾਨ ਹੈ? ਤੁਸੀਂ ਬੁਲਾਉਂਦੇ ਹੋ, ਮੀਟਿੰਗ ਦਾ ਏਜੰਡਾ ਭੇਜ ਕੇ ਵੀ ਆ ਜਿਓ ਮੀਟਿੰਗ, ਤੇ ਪੱਤਰਕਾਰ ਨੂੰ ਤੁਸੀਂ ਬਾਹਰ ਬਿਠਾ ਦਿੰਦੇ ਹੋ, ਇਹ ਕਿੱਦਾਂ ਦਾ ਮਾਨ ਸਨਮਾਨ ਹੈ?
ਹਾਂਜੀ, ਦੇਖੋ
ਇਲੈਕਸ਼ਨ ਤੋਂ ਪਹਿਲਾਂ ਵੀ ਸਾਡੇ ਕੁਝ ਐਮਸੀ ਨੇ ਕਿਹਾ ਸੀਗਾ ਜੀ, ਪਹਿਲੀ ਮੀਟਿੰਗ 'ਚ ਪ੍ਰੈਸ ਅੰਦਰ ਜਾਊਗੀ।
ਇਹ ਤੁਸੀਂ ਪਹਿਲਾਂ ਵੀ ਪ੍ਰੈਸ ਅੰਦਰ
ਆਪਾਂ ਮੇਰੀ ਬੇਨਤੀ ਹੈ ਨਾ, ਇੱਕ ਮੇਰੀ ਬੇਨਤੀ ਹੈ, ਜੇ ਆਪਾਂ ਆਹ ਮੁੱਦਾ ਥੋੜਾ ਜਿਹਾ ਕਰਕੇ ਆ ਪਹਿਲਾਂ ਹੋਣ ਵਾਲਾ ਪੁੱਛ ਲਓ, ਨਾਲੇ ਇਹ ਕਰ ਲੈਂਦੇ।
ਬਿਲਕੁਲ ਹੋਈਆਂ ਸੀ ਇਹ ਗੱਲਾਂ।
ਇਹਦੇ ਵਿੱਚ ਹੀ ਆਂਦਾ ਵੀ ਜਿਹੜੇ ਸਵਾਲ ਪੁੱਛਣ ਵਾਲੇ।
ਨਹੀਂ, ਮੈਂ ਇਹਦੇ 'ਚ ਇਹ ਬੇਨਤੀ ਕਰਦਾ, ਜਿਹੜੀ ਤੁਸੀਂ ਪ੍ਰੈਸ ਦੀ ਗੱਲ ਕਰਦੇ ਕਿ ਮਾਨ ਸਨਮਾਨ ਦੀ ਗੱਲ ਕਰਦੇ, ਬਾਹਰ ਨਹੀਂ ਬਿਠਾਉਂਦੇ, ਰੂਮ 'ਚ ਬਿਠਾਈਦਾ, ਚਾਹ ਪਾਣੀ ਵੀ ਪੁੱਛੀਦਾ ਹੈ। ਅਸੀਂ ਤਾਂ ਤੁਹਾਡਾ ਕਰਨ ਤੋਂ ਪਹਿਲਾਂ ਵੀ ਕਹਿ ਚੁੱਕੇ ਵੀ ਜਿੰਨੀ ਸੋਹਣੀ ਤੇ ਚੰਗੀ ਪ੍ਰੈਸ ਤੁਸੀਂ ਆ, ਉਹਨਾਂ ਕੋਈ ਹੈ ਹੀ ਨਹੀਂ ਹੈ, ਠੀਕ ਹੈ ਨਾ। ਕਈ
ਕੀਤਾ ਕੀ ਹੈ ਪੰਮਾ ਜੀ ਹੁਣ ਤੱਕ? ਤੁਹਾਡੇ 4 ਸਾਲ ਦਾ ਸਮਾਂ ਹੋ ਗਿਆ, ਪ੍ਰੈਸ ਵਾਸਤੇ ਤੁਸੀਂ ਆਵਾਜ਼ ਤੱਕ ਨਹੀਂ ਉਠਾਈ ਹੁਣ ਤੱਕ।
ਮੇਰੀ ਇੱਕ ਗੱਲ ਸੁਣੋ ਜੀ,
ਤੁਸੀਂ ਹੁਣ ਕਹਿ ਰਹੇ ਕਿ ਕੰਮ ਰੁਕ ਗਿਆ, ਅਸੀਂ ਧਰਨਾ ਦੇ ਦਾਂਗੇ, ਕਦੇ ਪ੍ਰੈਸ ਦੀ ਆਵਾਜ਼ ਉਠਾਈ ਤੁਸੀਂ?
ਕਿਸੇ ਕਿੱਦਾਂ ਠਾਣੀ ਜੀ ਬਾਤ ਦੱਸੋ ਤੁਸੀਂ ਮੈਨੂੰ, ਤੁਸੀਂ ਦੱਸ ਦਿਓ ਭਰਾ ਬਣ ਕੇ ਕਿੱਦਾਂ ਠਾਈ ਦੀ ਹੁੰਦੀ ਜੀ।
ਤੁਸੀਂ
ਪੰਮਾ ਜੀ,
ਮੈਂ ਤਾਂ ਤੁਹਾਨੂੰ ਇੱਕ ਮਿੰਟ ਠੰਡੇ ਦਿਮਾਗ ਨਾਲ ਹੀ ਕਹਿੰਦਾ, ਮੈਂ ਤੁਹਾਨੂੰ ਬੇਨਤੀ ਕੀਤੀ ਸੀ ਕਿ ਤੁਸੀਂ ਧਰਨਾ ਰੱਖੋ, ਜੇ ਅਸੀਂ ਵਕੀਲ ਹਾਂ ਅਸੀਂ ਆਪਣੀ ਆਵਾਜ਼ ਉਠਾਣੇ।
ਇਹਨਾਂ ਬੋਲਿਆ ਕਿ ਮਤਾ, ਤੁਸੀਂ ਕੋਈ ਮਤਾ, ਤੁਸੀਂ ਮਤਾ ਨਹੀਂ ਪਾ ਸਕਦੇ, ਤੁਸੀਂ ਕੋਈ
ਮੈਂ ਸਭ ਤੋਂ ਜਿੱਦਣ ਪ੍ਰੈਸ ਨੇ, ਇੱਕ ਬੇਨਤੀ ਠੰਡਾ ਹੋ ਕੇ ਗੱਲ ਕਰੂੰਗਾ ਕਿਉਂਕਿ ਪ੍ਰੈਸ ਦਾ ਤਰੀਕਾ ਪੁੱਛਣ ਦਾ ਹੁੰਦਾ, ਜਿਹੜੀ ਜਿੱਦਣ ਪ੍ਰੈਸ ਨੇ ਧਰਨਾ ਦਿੱਤਾ ਸੀ ਤਾਂ ਉਸ ਧਰਨੇ 'ਚ ਮੈਂ ਵੀ ਬੈਠਾ ਸੀ। ਤੁਸੀਂ ਇਹ ਨਾ ਕਹੋ ਅਸੀਂ ਆਵਾਜ਼ ਨਹੀਂ ਉਠਾਉਂਦੇ। ਜੇ ਕਿਸੇ ਪ੍ਰੈਸ ਵਾਲੇ ਦੇ ਵਿਰੁੱਧ ਕਦੇ ਪੱਤਰਕਾਰ ਦੇ ਵਿਰੁੱਧ ਕੋਈ ਪਰਚਾ ਹੋਇਆ ਤਾਂ ਅਸੀਂ ਸਭ ਤੋਂ ਪਹਿਲਾਂ ਥਾਣੇ ਦੇ ਬਾਹਰ ਧਰਨੇ ਦਿੱਤੇ।
ਤੁਸੀਂ ਕੌਂਸਲ ਵਾਸਤੇ ਕੀ ਕੀਤਾ ਉਹ ਦੱਸੋ।
ਕੌਂਸਲ ਵੱਲ ਤੇ ਨਹੀਂ, ਐਜ਼ ਏ ਕੌਂਸਲਰ ਜਿੱਦਣ ਪ੍ਰੈਸ ਵਾਲਿਆਂ ਨੇ ਧਰਨਾ ਦਿੱਤਾ ਸੀ ਉੱਥੇ ਕੌਂਸਲ ਦੇ ਆਫਿਸ ਦੇ ਬਾਹਰ, ਤਾਂ ਸਭ ਤੋਂ ਪਹਿਲਾਂ ਧਰਨਾ ਬੈਠ ਕੇ ਮੈਂ ਵਿਰੋਧ ਕੀਤਾ।
ਗੱਲ ਕਰ ਲਓ ਆਪ।
ਮੈਂ ਉਹ ਗੱਲ ਕਹਿਣਾ ਅਸੀਂ ਕੀਤਾ। ਕਦੇ ਪ੍ਰੈਸ ਵਾਲਿਆਂ ਨੂੰ ਵੀ ਕਹਿਣਾ ਕਿ ਸਰਕਾਰਾਂ ਦੇ ਵਿਰੁੱਧ ਵੀ ਆਵਾਜ਼ ਉਠਾਓ, ਪ੍ਰੈਸ ਵਾਲਿਆਂ ਨੂੰ ਵੀ ਕਹਿਣਾ।
ਤੁਸੀਂ ਐਲੀਗੇਸ਼ਨ ਤਾਂ ਲਗਾ ਦਿੱਤੇ ਕਿ ਮੰਤਰੀ ਸਾਹਿਬ ਨੇ ਰੋਕ ਦਿੱਤਾ ਕੰਮ, ਤੁਹਾਨੂੰ ਕਿਵੇਂ ਲੱਗਿਆ ਵੀ ਕੰਮ ਰੋਕੇ ਗਏ, ਤੁਹਾਨੂੰ ਅਫਸਰਾਂ ਨੇ ਮਨਾ ਕਰਤਾ ਕੰਮ
ਹਾਂਜੀ,
ਹੁਣ ਜੇ ਤੁਸੀਂ
ਅਫਸਰ ਫੋਨ ਹੀ ਨਹੀਂ ਚੱਕਦੇ ਸਾਡਾ।
ਕਰਦੇ ਨੇ,
ਨਹੀਂ, ਹੋ ਹੀ ਨਹੀਂ ਰਹੇ ਕੰਮ।
ਇੱਕ ਮਿੰਟ ਤੁਸੀਂ ਬੋਲੋ।
ਕਿਵੇਂ ਲੱਗਿਆ ਤੁਸੀਂ ਜਿਹੜੇ
ਨਹੀਂ ਲੱਗਣਾ ਕੀ ਹੈ, ਅਫਸਰ ਫੋਨ ਨਹੀਂ ਚੱਕਦੇ। ਕੱਲ ਨਗਰ ਕੌਂਸਲ ਦੀ ਇੱਕ ਮਹੀਨਾ ਮੇਰੀ ਮੀਟਿੰਗ ਸੀ, ਈਓ ਸਾਹਿਬ ਛੁੱਟੀ ਤੇ ਚਲੇ ਗਏ, ਐਮਈ ਸਾਹਿਬ ਲਗਾਤਾਰ ਪੱਕੀ ਛੁੱਟੀ ਤੇ ਚਲੇ ਗਏ, ਜੇਈ ਸਾਹਿਬ ਨੇ ਆਪਣੇ ਮੂੰਹ ਤੇ ਛੋਲੇ ਪਾਲੇ ਹੋਏ, ਹੋਰ ਕਿੱਥੋਂ ਦੱਸਣਾ ਹੁੰਦਾ ਵੀ ਆਪਾਂ ਪ੍ਰੈਸ ਕੰਮ ਨਹੀਂ ਕਰਦੀ।
ਸਰ, ਜੇ ਆਪਾਂ ਗੱਲ ਕਰੀਏ, ਜਿਵੇਂ ਮਿਸਯੂਜ਼ ਫੰਡਾਂ ਲਈ ਮਸ਼ਹੂਰ ਹੈ ਨੰਗਲ ਨਗਰ ਕੌਂਸਲ, ਗੱਲ ਆਪਾਂ ਜਵਾਹਰ ਮਾਰਕੀਟ ਦੀ ਕਰ ਲਈਏ, ਉੱਥੇ ਜਿੱਥੇ ਰੇਲਵੇ ਦੇ ਥੱਲੇ ਸੀਵਰੇਜ ਦਾ ਕੰਮ ਹੋਣਾ ਤਾਂ ਉਹ 50 ਲੱਖ ਰੁਪਈਆ ਸੀਵਰੇਜ ਰੇਲਵੇ ਨੂੰ ਦਿੱਤਾ ਗਿਆ ਤੇ ਉਹਦੇ ਪਰ ਮੇਰੇ ਖਿਆਲ ਨਾਲ 31 ਦਸੰਬਰ ਨੂੰ, 1 ਜਨਵਰੀ ਨੂੰ ਸ਼ਾਇਦ ਕਾਰਵਾਈ ਵੀ ਤੁਹਾਡੇ ਵੱਲੋਂ ਕਰਾਈ ਗਈ।
ਹਾਂਜੀ ਹਾਂਜੀ ਹਾਂਜੀ, ਮੈਂ ਇੱਕ ਅੱਜ ਵੀ ਬੇਨਤੀ, ਮੈਂ ਜਵਾਬ ਇੱਕ ਆ ਮੈਂ ਉਹਦਾ ਜਵਾਬ ਦਿੰਨਾ, ਤੁਸੀਂ ਆਪਣਾ WhatsApp check ਕਰਿਓ, ਮੇਰੀ ਵੀਡੀਓ ਸੀ ਉਹਦੇ ਵਿੱਚ। ਅਸੀਂ ਸੀਵਰੇਜ ਦੇ ਦਫ਼ਤਰ ਵਾਲਿਆਂ ਨੂੰ ਕਿਹਾ ਹੈ ਕਿ ਤੁਸੀਂ ਬੰਦੇ ਬਣ ਕੇ ਉਹਦਾ ਡਿਪਾਰਟਮੈਂਟਲ ਤੌਰ ਤੇ ਇਨਕੁਆਇਰੀ ਕਰੋ ਕਿ ਫਾਲਟ ਕਿਹਦਾ ਹੈ, ਠੇਕੇਦਾਰ ਦਾ ਹੈ, ਡਿਜ਼ਾਈਨ 'ਚ ਫਾਲਟ ਹੈ ਜਾਂ ਅਫਸਰਾਂ ਦਾ ਫਾਲਟ ਹੈ। ਵੀ ਜੇ ਤੁਸੀਂ ਨਾ ਕੀਤਾ ਤਾਂ ਅਸੀਂ ਹਾਊਸ ਪਾਸ ਕਰੂੰਗਾ ਕਿ ਪੰਜਾਬ ਵਿਜੀਲੈਂਸ ਤਿਆਰ ਕਰੇ। ਠੀਕ ਹੈ ਨਾ ਜੀ? ਅਸੀਂ ਇੱਕ ਐਮਸੀ ਆ ਚੁਣੇ ਹੋਏ ਨੁਮਾਇੰਦੇ, ਕੋਈ ਬਹੁਤਾ ਬਹੁਤ ਛੋਟੇ ਜਿਹੀ ਚੀਜ਼ ਆ, ਇੱਕ ਧਰਤੀ ਤੇ ਬਹੁਤ ਛੋਟੇ ਜਿਹੇ ਕੀੜੇ ਵਾਂਗੂ ਆ ਅਸੀਂ, ਪਰ ਅਸੀਂ ਜਿਹੜਾ ਮੁੱਦੇ ਅਸੀਂ ਚੱਕਦੇ, ਅਸੀਂ ਉਹਨਾਂ ਨੂੰ ਕਿਹਾ, ਤੁਹਾਨੂੰ ਵੀਡੀਓ ਭੇਜੀ ਹੈ ਇਸ ਗੱਲ ਦੀ। ਅਸੀਂ ਐਗਜ਼ੀਕਿਊਟਿੰਗ ਅਥਾਰਟੀ ਨਹੀਂ ਹੈ, ਅਸੀਂ ਸਿਰਫ ਸਾਡਾ ਏਜੰਡਾ ਪਾਸ ਕਰਨਾ ਸਾਡੀ ਡਿਊਟੀ ਹੈ। ਉਹ ਤੋਂ ਬਾਅਦ ਅਸੀਂ ਐਗਜ਼ੀਕਿਊਟਿੰਗ ਅਥਾਰਟੀ ਨਹੀਂ, ਐਗਜ਼ੀਕਿਊਟਿੰਗ ਅਥਾਰਟੀ ਈਓ ਸਾਹਿਬਾਨ, ਐਮਈ ਸਾਹਿਬਾਨ, ਉੱਪਰ ਡਾਇਰੈਕਟਰ ਸਾਹਿਬਾਨ ਹੈ, ਉਹਨਾਂ ਨੇ ਕਰਨਾ। ਅਸੀਂ ਇੰਨਾ ਪ੍ਰਚਾਰ ਕਰ ਰਹੇ, ਹੁਣ ਮੈਂ ਕਿਸੇ ਨੂੰ
ਇੱਕ ਤੁਹਾਡਾ ਹੀ ਬਿਆਨ ਹੈ ਕਿ ਜੇ ਸਾਡਾ ਵੱਸ ਚੱਲੇ ਅਸੀਂ ਕੋਠਿਆਂ ਪਰ ਪੇਵਰ ਲਵਾ ਦਈਏ, ਉਹ ਸਰਕਾਰ ਨੇ ਕਿੰਨਾ ਕਰੋੜਾਂ ਦੇ ਪਾਸ ਕਰ ਦੇਣੇ ਮਤਲਬ ਇਹ ਏਦਾਂ ਦੇ ਕੰਮ।
ਉਹ ਬਿਆਨ ਮੇਰਾ ਇਲੈਕਸ਼ਨ ਡਿਊਰਿੰਗ ਇਲੈਕਸ਼ਨ ਹੈ, ਕਿਤੇ ਜ਼ਿੰਮੇਵਾਰੀ ਵਾਲਾ ਬਿਆਨ ਨਹੀਂ ਹੈ। ਬਿਆਨ ਡਿਊਰਿੰਗ ਇਲੈਕਸ਼ਨ ਤਾਂ 15-15 ਲੱਖ ਦਾ ਵੀ ਲੋਕਾਂ ਨੇ ਦਿੱਤਾ ਸੀ, ਖਾਤਿਆਂ 'ਚ ਪਾ ਦਾਂਗੇ। ਬਿਆਨ ਤਾਂ ਆਮ ਆਦਮੀ ਨੇ ਵੀ ਦਿੱਤਾ ਸੀ, ਜਹਾਜ਼ਾਂ ਤੇ ਨਹੀਂ ਘੁੰਮੂਗੇ। ਬਿਆਨ ਤਾਂ ਆਮ ਆਦਮੀ ਨੇ ਇਹ ਵੀ ਦਿੱਤਾ ਸੀ ਕਿ ਅਸੀਂ ਲੋਕਾਂ ਦੇ ਬਣ ਕੇ ਰਹੋਗੇ, ਗਨਮੈਨਾਂ ਦੇ ਸਹਾਇਤੇ ਨਹੀਂ। ਉਹ ਇਲੈਕਸ਼ਨ ਦਾ ਬਿਆਨ ਸੀ ਜਿਵੇਂ ਆਮ ਆਦਮੀ ਹੁਣ ਕਰ ਰਹੀ। ਉਹ ਮੇਰਾ ਨਿੱਜੀ ਬਿਆਨ ਸੀ, ਨਾ ਕਿ ਮੇਰਾ ਐਜ਼ ਅ ਕਾਉਂਸਲਰ ਬਿਆਨ ਸੀ ਉਹ।
ਚਲੋ ਅੱਜ ਨੰਗਲ ਦੀ ਰੇਲਵੇ ਰੋਡ ਦੀ ਗੱਲ ਕਰੀਏ, ਵਿਦਿਆ ਸਾਗਰ ਜੀ ਉੱਥੇ ਦੇ ਕੌਂਸਲਰ ਹੈ, ਉਹ ਨਰਕ ਹੈ ਉਸ ਕਦੋਂ ਹੱਲ ਹੋਊਗਾ?
ਹਾਂਜੀ, ਇੱਕ ਮੇਰੀ ਗੱਲ ਲਾਈਵ ਚੱਲ ਰਿਹਾ ਨਾ, ਇੱਕ ਮੇਰੀ ਗੱਲ ਇਹ ਨਹੀਂ ਸਮਝ ਆ ਰਹੀ ਮੈਨੂੰ, ਤੁਸੀਂ ਇਹ ਗੱਲ ਕਿਉਂ ਨਹੀਂ ਪੁੱਛ ਰਹੇ ਜਦੋਂ ਮੰਤਰੀ ਸਾਹਿਬ ਆਉਂਗੇ ਕਿ ਉਹ ਇਹਨਾਂ ਨੇ ਆਹ ਮੇਰੀ ਔਕਾਤ ਨਹੀਂ ਮੰਤਰੀ ਸਾਹਿਬ ਦਾ ਲੈਵਲ, ਕਿਉਂਕਿ ਮੇਰਾ ਐਮਸੀ ਦਾ ਲੈਵਲ ਹੈ, ਵੀ ਭਾਈ ਨਗਰ ਕੌਂਸਲ ਕਹਿੰਦੀ ਆਹ ਕੰਮ ਰੋਕੇ ਹੋਏ, ਤੁਸੀਂ ਉਹਨਾਂ ਨੂੰ ਕਿਉਂ ਨਹੀਂ ਪੁੱਛਦੇ ਵੀ ਤੁਸੀਂ ਆਪਣਾ ਅਸਰ ਰਸੂਖ ਬਤਾ ਕੇ ਕਿਉਂ ਨਹੀਂ ਲਿਆਂਦੇ ਉੱਥੋਂ?
ਜਿੱਦਾਂ ਤੁਸੀਂ ਸਾਨੂੰ ਅੰਦਰ ਨਹੀਂ ਵਾੜਦੇ, ਉਦਾਂ ਉਹ ਨਹੀਂ ਮੀਡੀਆ ਨੂੰ ਦੱਸਦੇ ਸਾਨੂੰ ਅੰਦਰ ਆਓ।
ਨਾ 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 ਨਾ, ਉਹ ਤਾਂ ਬਾਈ ਜੀ ਉਹ ਚਲੋ।
ਰਾਜੀ, ਉਹਨਾਂ ਦਾ ਕਿਆ ਇਹਦੇ ਵਿੱਚ ਸਵਾਲ ਕੀ ਹੋ ਸਕਦਾ ਜਿਹੜੇ ਕੰਮ ਰੋਕੇ ਆ?
ਹਾਂਜੀ, ਸਵਾਰਥ ਇਹ ਹੈ ਕਿ ਅਗਲੇ ਸਾਲ ਇਹਨਾਂ ਦਿਨਾਂ 'ਚ ਕੌਂਸਲ ਦੀ ਟਰਮ ਖਤਮ ਹੋ ਜਾਣੀ। ਉਹ ਤੋਂ ਬਾਅਦ ਜਿੰਨੇ ਇਹ ਕੰਮ 20, 25, 30 ਕਰੋੜ ਦੇ ਕੀਤੇ ਹੋਏ, ਫਿਰ ਉਹਨਾਂ ਨੇ ਫਾਈਲਾਂ ਝਾੜਨੀਆਂ ਇਦਾਂ ਕਰਕੇ, ਠੀਕ ਹੈ? ਉਹ ਝਾੜ ਕੇ ਫਿਰ ਉਹਨਾਂ ਨੇ ਕੰਮ ਪਾਸ ਕਰਾ ਕੇ ਫਿਰ ਡਿਊਰਿੰਗ ਇਲੈਕਸ਼ਨ ਤੋਂ ਵਿਧਾਨ ਸਭਾ ਤੋਂ ਪਹਿਲਾਂ ਫਿਰ ਰੀਬਨ ਕੱਟਣੇ, ਫਿਰ ਭਾਸ਼ਣਾਂ 'ਚ ਕਹਿਣਾ ਕਿ ਇਹ ਨਗਰ ਕੌਂਸਲ ਦੇ ਐਮਸੀ 5 ਸਾਲ 'ਚ ਨਹੀਂ ਕਰਕੇ ਗਿਆ, ਮੈਂ 1 ਸਾਲ 'ਚ ਕਰਕੇ ਗਿਆ। ਮੈਂ ਗਰੰਟੀ ਦਿੰਨਾ, ਰਾਜਨੀਤੀ ਛੱਡ ਦੂੰ, ਵੀ ਆਹ ਉਹਨਾਂ ਨੂੰ ਕਿਹੋ ਵੀ ਜਿਹੜੇ ਆਹ ਕੰਮ ਅਸੀਂ ਪਾਸ ਕੀਤੇ ਵੇ ਇਹ ਨਾ ਕਰਿਓ।
ਅੱਜ ਤੱਕ ਨਹੀਂ ਰੁਕਿਆ ਤੁਹਾਡੇ ਕੰਮ, ਹੁਣੇ ਕਿਉਂ ਰੁਕਿਆ?
ਕਿੱਦਾਂ ਨਹੀਂ ਰੁਕੇ? ਇਹ ਤਾਂ ਸਾਡੇ 2 ਸਾਲ ਦੇ ਡੇਢ ਦੇ ਰੁਕੇ ਵੇ।
ਸਾਡੇ ਹੋਏ ਹੀ ਨਹੀਂ ਆ।
ਹੋਈ ਨਹੀਂ ਕੋਈ। ਇਹ ਗੱਲਾਂ ਉੱਥੇ ਪੁੱਛਿਓ ਜਾ ਕੇ, ਇਹ ਗੱਲਾਂ ਉੱਥੇ ਪੁੱਛਿਓ ਜਾ ਕੇ ਹੱਥ ਟੋਕ ਕੇ। ਮੈਂ ਨਹੀਂ ਕਹਿੰਦਾ ਕਿ ਕੋਈ ਪ੍ਰੈਸ ਵਾਲਾ ਭਰਾ ਬਹੁਤ ਸਤਿਕਾਰਯੋਗ ਹੈ। ਅਸੀਂ ਸਰਕਾਰਾਂ ਦਾ ਕੰਮ, ਜਿਹੜਾ ਵਿਰੋਧੀਆਂ ਦਾ ਕੰਮ ਤੇ ਪ੍ਰੈਸ ਦਾ ਕੰਮ, ਜਿੱਥੇ ਚੰਗੇ ਕੰਮਾਂ ਨੂੰ ਉਜਾਗਰ ਨਹੀਂ ਲਾਈ, ਜਿਹੜੀ ਪਹਿਲਾਂ ਲਾਈਆਂ ਸੀ ਕੋਈ ਆਇਆ ਨਹੀਂ। ਕਹਿਣ ਦਾ ਕੀ ਭਾਵ ਹੈ? ਹੁਣ ਕੀ ਸੀਵਰੇਜ ਬੋਰਡ ਨੇ ਸਾਨੂੰ ਚਿੱਠੀ ਲਿਖ ਕੇ ਦੇ ਦਿੱਤੀ ਕਿ ਤੁਸੀਂ ਨਗਰ ਕੌਂਸਲ ਨੰਗਲ ਆਪ ਬੋਰਡ ਲਾ ਲੈਣ। ਮੈਂ ਮੰਤਰੀ ਸਾਹਿਬ ਨੂੰ ਤੁਹਾਡੇ ਰਾਹੀਂ ਕਹਿਣਾ, ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਕਹਿਣਾ ਕਿ ਸਾਡੇ ਤੇ ਤਰਸ ਨਾ ਖਾਓ, ਸ਼ਹਿਰ ਵਾਸੀਆਂ ਤੇ ਤਰਸ ਖਾਓ। ਤੁਸੀਂ ਜਿਹੜੇ ਰੀਬਨ ਕੱਟਣਾ ਹੋਇਆ, ਕੈਂਚੀ ਲੈਣੀ ਹੋਈ, ਭਗਵੰਤ ਮਾਨ ਜੀ ਆ ਕੇ ਕੱਟ ਦੇਣ, ਹਰਜੋਤ ਬੈਂਸ ਜੀ ਕੱਟ ਦੇਣ, ਉਹਨੂੰ ਇਹ ਦੱਸ ਦੇਣ ਕਿ ਉਹਨਾਂ ਨੇ ਕੰਮ ਕਰਾਇਆ। ਇਹ ਲੜਾਈ ਇਸ ਟਾਈਮ ਇਹ ਨਹੀਂ ਹੈ ਕਿ ਕ੍ਰੈਡਿਟ ਲੈਣ ਦੀ। ਸ਼ਹਿਰ ਵਾਸੀਆਂ ਨੂੰ ਦਰਿਆ ਦਾ ਪਾਣੀ ਨੇ ਸਾਨੂੰ ਨਹਿਰਾਂ ਨੇ ਘੇਰਿਆ ਹੋਇਆ, ਪਰ ਅਸੀਂ ਪਾਣੀ ਨਹੀਂ ਮਿਲ ਰਿਹਾ ਸਾਨੂੰ। ਸੀਵਰੇਜ ਬੋਰਡ ਦੀ ਜਿਹੜੀ ਦਖਲਅੰਦਾਜ਼ੀ ਹੈ, ਇਹਦੇ 'ਚ ਵੀ ਸਰਕਾਰ ਦਾ ਵੱਡਾ ਇੱਕ ਰੋਲ ਹੈ। ਇੱਕ ਤੁਹਾਨੂੰ ਬੇਨਤੀ ਕਰਦਾ ਕਿ ਜਿਹੜੀ ਕੱਲ ਆਊਟਸੋਰਸਿੰਗ ਦੇ ਸਾਡੇ ਮੁਲਾਜ਼ਮ ਸਾਹਿਬਾਨ ਹੈ, ਸਾਡੇ ਨਗਰ ਕੌਂਸਲ ਨੰਗਲ ਨੇ ਇੱਕ ਮਤਾ ਪਾਸ ਕੀਤਾ। ਉਸ ਮਤੇ ਦੇ ਵਿੱਚ ਇਹ ਕਿਹਾ ਗਿਆ ਕਿ ਜਿਹੜੀ ਚੰਡੀਗੜ੍ਹ ਯੂਟੀ ਹੈ, ਪੰਜਾਬ ਦੀ ਰਾਜਧਾਨੀ ਹੈ, ਚੰਡੀਗੜ੍ਹ ਯੂਟੀ 'ਚ ਜਿਸ ਤਰ੍ਹਾਂ ਡੀਸੀ ਰੇਟਾਂ ਦੇ ਮੁਤਾਬਿਕ ਉੱਥੇ ਦੇ ਆਊਟਸੋਰਸਿੰਗ ਮੁਲਾਜ਼ਮਾਂ ਨੂੰ ਤਨਖਾਹ ਦਿੱਤੀ ਜਾਂਦੀ, ਜੋ ਸਾਨੂੰ ਪਤਾ ਲੱਗਿਆ 20 ਤੋਂ 25,000 ਜਿਹੜੀ ਤਨਖਾਹ ਹੈ ਆਊਟਸੋਰਸਿੰਗ ਨੂੰ ਦਿੱਤੀ ਜਾਂਦੀ, ਉਹਦੇ ਲਈ ਅਸੀਂ ਮਤਾ ਪਾਸ ਕਰ ਦਿੱਤਾ ਤੇ ਉਸ ਮਤੇ ਨੂੰ ਪਾਸ ਕਰਕੇ ਡਾਇਰੈਕਟਰ ਲੋਕਲ ਬਾਡੀਜ਼ ਭੇਜਿਆ ਗਿਆ ਤੇ ਵੀ ਇਹਦੇ ਨਾਲ ਬੜੀ ਰਾਹਤ ਮਿਲੇਗੀ ਕਿ 8000, 6000, 10,000 ਨਾਲ ਕਿਸੇ ਦਾ ਘਰ ਨਹੀਂ ਚੱਲਦਾ, ਅੱਜ ਦਾ ਸਮਾਂ ਇੰਨਾ ਹੈ। ਇਸ ਕਰਕੇ ਉਹ ਵੀ ਮਤਾ ਪਾਸ ਕੀਤਾ ਗਿਆ। ਆਖਰ 'ਚ ਮੈਂ ਬੇਨਤੀ ਕਰਦਾ ਤੁਹਾਡੇ ਰਾਹੀਂ ਕਿ ਮੰਤਰੀ ਸਾਹਿਬ, ਤੁਹਾਨੂੰ ਸ਼ਹਿਰ ਨੇ ਬਹੁਤ ਵੱਡੇ ਮਾਰਜਨ ਨਾਲ ਜਿਤਾਇਆ, ਬੜੀ ਤੁਹਾਡਾ ਮਾਣ ਇੱਜ਼ਤ ਵਧਾਇਆ, ਬਹੁਤ ਛੋਟੀ ਉਮਰ ਦੇ ਵਿੱਚ ਤੁਸੀਂ ਬੁਲੰਦੀਆਂ ਨੂੰ ਛੂਹਿਆ, ਪਰ ਹੁਣ ਇਹ ਜਿਹੜਾ ਤੁਹਾਨੂੰ ਫਤਵਾ ਦਿੱਤਾ ਸੀ ਲੋਕਾਂ ਨੇ, ਨੰਗਲ ਸ਼ਹਿਰ ਦਿਆਂ ਨੇ ਜਾਂ ਇਲਾਕਾ ਵਾਸੀਆਂ ਨੇ, ਉਹਦੇ ਵਿੱਚ ਬੇਲੋੜੀ ਦਖਲਅੰਦਾਜ਼ੀ ਨਾ ਕਰੋ। ਤੁਸੀਂ ਇਹ ਨਾ ਸੋਚੋ ਕਿ ਨਗਰ ਕੌਂਸਲ ਦੇ ਵਿੱਚ ਇੱਕ ਸਾਲ ਜਦੋਂ ਕਾਂਗਰਸ ਦੀ, ਜਾਂ ਇਹ ਕਾਂਗਰਸ ਦੀ ਵੀ ਨਹੀਂ ਕਿਹਾ ਜਾ ਸਕਦਾ, ਇਹ ਸ਼ਹਿਰ ਵਾਸੀਆਂ ਦੀ ਕੌਂਸਲ ਹੈ, ਅਗਲੇ ਸਾਲ ਸਾਡਾ ਟੈਨਿਓਰ ਖਤਮ ਹੋ ਜਾਣਾ। ਉਸ ਤੋਂ ਬਾਅਦ ਇਹਨਾਂ ਨੇ ਜੋ ਹੁਣ ਨੰਗਲ ਵਾਸੀ ਤੰਗ ਹੋ ਰਹੇ, ਉਹ ਸਾਰੇ ਮਤੇ ਕੱਢ ਕੇ ਉਹਨਾਂ ਨੂੰ ਲਾਗੂ ਕਰਨਾ। ਇੱਕ ਆਖਰੀ ਗੱਲ ਹੈ ਕਿ ਜਿਹੜਾ ਸ਼ਹਿਰ ਦੇ ਵਿੱਚ, ਮੈਂ ਨਹੀਂ ਕਹਿੰਦਾ ਅਸੀਂ ਕਾਉਂਸਲਰ ਬੈਠੇ ਕਿ ਕੋਈ ਸਰਕਾਰੀ ਜ਼ਮੀਨ ਤੇ ਇਨਕਰੋਚਮੈਂਟ ਕੀਤੀ ਜਾਵੇ, ਪਰ ਆ ਪਿਛਲੇ ਸਮੇਂ 12 ਨੰਬਰ ਵਾਰਡ ਦੇ ਵਿੱਚ ਜੇਈ ਸਾਹਿਬ ਹੈ, ਮੈਂ ਨਾਂ ਨਹੀਂ ਲੈਣਾ ਉਹਨਾਂ ਦਾ, ਇੱਜ਼ਤ ਮਾਣ ਕਰਦਾ, ਜੇਈ ਸਾਹਿਬ ਸਰਕਾਰ ਦੇ ਕਹਿਣ ਤੇ ਇੱਕ ਗਰੀਬ ਦੀ ਝੁੰਗੀ ਢਾਇਆ ਹੈ। ਮੈਂ ਨਹੀਂ ਕਹਿੰਦਾ ਉਹ ਗਲਤ ਸੀ, ਠੀਕ ਸੀ, ਉਹ ਲੀਗਲ ਵੇ ਨਾਲ ਦੇਖਣਾ ਉਹਨਾਂ ਨੇ, ਪਰ ਉਹਨਾਂ ਵਾਰਡਾਂ 'ਚ ਮੈਂ ਇਹ ਵੀ ਨਹੀਂ ਕਹਿੰਦਾ ਵੀ ਜਿਨ੍ਹਾਂ ਦੇ ਕਬਜ਼ੇ ਕਰਾਏ ਜਾ ਰਹੇ ਸ਼ਹਿਰ ਦੇ ਵਿੱਚ ਅਧਿਕਾਰੀਆਂ ਵੱਲੋਂ, ਇਹ ਕੌਣ ਕਹਿ ਰਿਹਾ? ਮੈਂ ਜੇਈ ਸਾਹਿਬ ਨੂੰ ਉਹਨਾਂ ਨੂੰ ਇੱਕ ਦੁਬਾਰਾ ਵੀ ਬੇਨਤੀ ਕਰਦਾ, ਤੁਸੀਂ ਵੀ ਜਾਣਦੇ ਹੋਣੇ ਕੌਣ ਜੇਈ ਹੈ, ਸਾਡੇ ਫੋਨ ਚੱਕਣੇ ਉਹਨਾਂ ਨੇ ਹੁਣ ਬੰਦ ਕਰ ਦਿੱਤੇ ਅਫਸਰਾਂ ਨੇ, ਕਿ ਜੇਈ ਸਾਹਿਬ ਹਜੇ ਸਾਲ ਪਿਆ, ਇਹ ਨਾ ਕਰੋ ਕਿ ਤੁਸੀਂ ਕਿਸੇ ਦੀ ਝੁੰਗੀਆਂ ਢਾਂਦੇ ਫਿਰੋ ਗਰੀਬਾਂ ਦੀਆਂ ਜਾਂ ਕਿਸੇ ਨੂੰ ਵਸਾਉਂਦੇ ਫਿਰੋ। ਅਸੀਂ ਕਹਿੰਦੇ ਵਸਣ ਵਾਲੇ ਵੀ ਜੀਂਦੇ ਰਹਿਣ ਤੇ ਜਿਹਦੀਆਂ ਢਾਂਦੇ ਆ ਉਹ ਵੀ ਜੀਂਦੇ ਰਹਿਣ, ਪਰ ਜਿਹੜੇ ਇਹ ਕੰਮ ਹੈ, ਤੁਹਾਡੇ ਅਧਿਕਾਰੀ ਹੈ ਬੇਲੋੜੀ ਦਖਲਅੰਦਾਜ਼ੀ ਕਰ ਰਹੇ ਤੇ ਮੰਤਰੀ ਸਾਹਿਬ ਦੇ ਕਹਿਣ ਤੇ ਸਾਡੇ ਇੱਕ ਵੀ ਅਧਿਕਾਰੀ ਆ ਜਿਹੜਾ ਨਗਰ ਕੌਂਸਲ ਨੰਗਲ ਦਾ ਸਾਡਾ ਫੋਨ ਨਹੀਂ ਚੱਕਦਾ, ਸਾਡੇ ਕਹੇ ਤੇ ਕੰਮ ਨਹੀਂ ਕਰ ਰਹੇ।
ਸ਼ਰੇਆਮ ਖੁੱਲੇ ਵੇ ਆ।
ਤੇ ਆਖਰ ਦੇ ਵਿੱਚ 6 ਕਰੋੜ ਦੇ ਕੰਮ ਸ਼ਹਿਰ ਦੀ ਹਦੂਦ ਦੇ ਅੰਦਰ BBMB ਦੇ ਏਰੀਏ ਰੋਕੇ ਹੋਏ, 10 ਕਰੋੜ ਦੇ ਕੰਮ ਟੈਂਡਰ ਨਹੀਂ ਕਰ ਰਹੇ ਉਹ ਰੋਕੇ ਹੋਏ। ਸਾਡੀ ਨਗਰ ਕੌਂਸਲ ਦੇ ਸਾਰੇ ਜਿਹੜੇ MC ਸਾਹਿਬਾਨ ਹੈ, ਇਸ ਗੱਲ ਦੀ ਜਿਹੜੀ ਬੇਲੋੜੀ ਦਖਲਅੰਦਾਜ਼ੀ ਹੈ ਪੰਜਾਬ ਸਰਕਾਰ ਤੇ ਮੰਤਰੀ ਸਾਹਿਬ ਦੀ, ਉਹਦੀ ਨਿੰਦਾ ਕਰਦੇ। ਉਹਦੇ 'ਚ ਇਹ ਵੀ ਕਹਿੰਦੇ ਕਿ ਤੁਹਾਨੂੰ ਸ਼ਹਿਰ ਵਾਸੀਆਂ ਨੇ MLA ਬਣਾਇਆ, ਮੰਤਰੀ ਬਣਾਇਆ, ਇਹ ਨਹੀਂ ਕਿ ਤੁਸੀਂ ਲੋਕਾਂ ਦੇ ਘਰ ਢਵਾਓ ਜਾਂ ਲੋਕਾਂ ਦੇ ਘਰ ਵਸਾਓ, ਉਹਨਾਂ ਨੂੰ ਕਬਜ਼ਾ ਕਰਨ ਲਈ ਕਹੋ, ਇਹ ਲੀਗਲ ਹੈ। ਆਪਾਂ ਦੂਜੀ ਇਹ ਵੀ ਨਹੀਂ ਕਹਿੰਦੇ ਕਿ ਤੁਸੀਂ ਨਗਰ ਕੌਂਸਲ ਦੇ ਕੰਮਾਂ ਨੂੰ ਜਾਣ ਬੁੱਝ ਕੇ ਰੋਕੋ। ਭਗਵੰਤ ਮਾਨ ਜੀ, ਤੁਹਾਨੂੰ ਬੇਨਤੀ ਕਰਦੇ ਆ, ਐਡਾ ਤਾਂ ਸਾਡਾ ਪੱਧਰ ਹੈ ਨਹੀਂ, ਅਸੀਂ ਚੁਣੇ ਹੋਏ ਸਿਰਫ MC ਹੈ, ਤੁਸੀਂ CM ਹੈ, ਪਰ ਸਾਡੀ ਹੱਥ ਜੋੜ ਕੇ ਬੇਨਤੀ ਹੈ ਕਿ ਸਾਨੂੰ ਇਹ ਨਾ ਸੋਚੋ ਕਾਂਗਰਸੀ ਹੈ, ਅਸੀਂ ਵੀ ਤੁਹਾਨੂੰ ਨਹੀਂ ਸੋਚਦੇ ਕਿ ਤੁਸੀਂ ਇਸ ਟਾਈਮ ਆਮ ਆਦਮੀ ਪਾਰਟੀ, ਤੁਸੀਂ ਸਾਰੇ ਦੇ ਸਾਂਝੇ ਮੁੱਖ ਮੰਤਰੀ ਹੈ। ਆਪਣੇ ਮੰਤਰੀ ਸਾਹਿਬ ਨੂੰ ਕਹੋ ਕਿ ਸ਼ਹਿਰ ਦੇ ਵਿੱਚ ਲੋਕਾਂ ਦੇ ਜਿਹੜੇ ਕੀਤੇ ਹੋਏ ਕੰਮ ਹੈ ਉਹਨਾਂ ਨੂੰ ਪਾਸ ਕਰੋ ਤੇ ਖਾਸ ਕਰਕੇ ਲੋਕਲ ਬਾਡੀ ਡਾਇਰੈਕਟਰ ਦੇ ਵਿੱਚ ਜਿਹੜੇ ਤੁਸੀਂ ਬੇਲੋੜੀ ਦਖਲਅੰਦਾਜ਼ੀ ਹੈ ਉਹਨੂੰ ਬੰਦ ਕਰੋ। ਤੇ ਜਿਹੜੇ ਅਧਿਕਾਰੀ ਹੈ ਉਹਨਾਂ ਨੂੰ ਮੈਂ ਇਹ ਕਹਿੰਦਾ ਵੀ ਵਾਰਨ ਵੀ ਕਰਦਾ ਕਿ ਨਗਰ ਕੌਂਸਲ ਦੇ ਐਮਸੀਆਂ ਦੇ ਫੋਨ ਚੁੱਕਣੇ ਬੰਦ ਕਰੋ। ਆਪਣੇ ਮੰਤਰੀ ਸਾਹਿਬ ਦੇ ਕਹਿਣ ਤੇ ਸਾਡੇ ਨਾਲ ਸਾਡੀ ਜਿਹੜੇ ਕੰਮਾਂ 'ਚ ਤੁਸੀਂ ਬੇਲੋੜੀ ਦਖਲਅੰਦਾਜ਼ੀ ਨਾ ਕਰੋ, ਨਹੀਂ ਤਾਂ ਸਾਨੂੰ ਸ਼ਹਿਰ ਵਾਸੀਆਂ ਨੂੰ ਨਾਲ ਲੈ ਕੇ ਇਹਨਾਂ ਕੰਮਾਂ ਨੂੰ ਪਾਸ ਕਰਾਉਣ ਲਈ ਅਸੀਂ ਇੱਥੇ ਨਹੀਂ ਧਰਨਾ ਦੇਵਾਂਗੇ। ਅਸੀਂ ਜਿਹੜਾ ਇਹਨਾਂ ਦਾ 35 ਸੈਕਟਰ 'ਚ ਸ਼ਾਇਦ ਦਫ਼ਤਰ ਹੈ ਲੋਕਲ ਬਾਡੀ ਡਿਪਾਰਟਮੈਂਟ ਦਾ, ਅਸੀਂ ਨੰਗਲ ਦੇ MC ਸਾਹਿਬਾਨ ਜਾ ਕੇ ਇਹ ਜਿਹੜਾ ਪਿੱਟ ਸਿਆਪਾ ਅਸੀਂ ਉੱਥੇ ਕਰੂੰਗੇ। ਫਿਰ ਇਹਦੇ ਲਈ ਸਾਰੇ ਲਈ ਹਰਜੋਤ ਬੈਂਸ ਜੀ ਤੇ ਜਿਹੜੇ ਪੰਜਾਬ ਸਰਕਾਰ ਤੇ ਨਗਰ ਕੌਂਸਲ ਦੇ ਜਿਹੜੇ ਨੰਗਲ ਦੇ ਅਧਿਕਾਰੀ ਹੈ, ਜਿਨ੍ਹਾਂ ਨੇ ਫੋਨ ਚੱਕਣੇ ਬੰਦ ਕਰ ਦਿੱਤੇ ਹੋਏ, ਕੌਂਸਲ ਸਾਹਿਬਾਨਾਂ ਨੂੰ ਤੰਗ ਕਰ ਰਹੇ ਤੇ ਨੰਗਲ ਵਾਸੀਆਂ ਦੇ ਵਿਕਾਸ ਨੂੰ ਰੋਕ ਰਹੇ, ਉਹਨਾਂ ਸਾਰਿਆਂ ਨੂੰ ਫਿਰ ਇਹ ਨਜਿੱਠਣਾ ਪਏਗਾ। ਫਿਰ ਤੁਹਾਨੂੰ ਮੰਤਰੀ ਸਾਹਿਬ ਨੇ ਨਹੀਂ ਜੇਈ ਸਾਹਿਬ ਬਚਾਣਾ ਜਾਂ ਐਮਈ ਸਾਹਿਬ ਜਾਂ ਈਓ ਸਾਹਿਬ, ਫਿਰ ਸਾਡੇ ਕੋਲ ਜਿਹੜੀਆਂ ਤਾਕਤਾਂ ਲੋਕਲ ਬਾਡੀ ਡਿਪਾਰਟਮੈਂਟ ਨੇ ਜਾਂ ਪੰਜਾਬ ਸਰਕਾਰ ਨੇ ਜਾਂ ਕਾਨੂੰਨ ਰਾਹੀਂ ਸਾਨੂੰ ਦਿੱਤੀਆਂ ਹੋਈਆਂ, ਹਾਊਸ ਨੂੰ ਦਿੱਤੀਆਂ ਹੋਈਆਂ, ਫਿਰ ਅਸੀਂ ਉਹਨਾਂ ਦੀ ਵਰਤੋਂ ਕਰਨ ਲਈ ਮਜਬੂਰ ਹੋਵਾਂਗੇ। ਅਸੀਂ ਨਹੀਂ ਚਾਹੁੰਦੇ ਕਿ ਕਿਸੇ ਦੀ ਤਨਖਾਹ, ਕਿਸੇ ਦਾ ਕੰਮ ਅਸੀਂ ਰੋਕੀਏ ਤੇ ਸਾਰਿਆਂ ਦੇ ਪਰਿਵਾਰ ਵਸਦੇ ਰਹਿਣ। ਐਨਾ ਹੀ ਬੇਨਤੀ ਕਰਦਾ ਪ੍ਰੈਸ ਵਾਲੇ ਭਰਾਵਾਂ ਨੂੰ ਵੀ ਕਿ ਸਾਡੇ ਇਹ ਜਿਹੜੀ ਦਖਲਅੰਦਾਜ਼ੀ ਹੈ ਇਹਨੂੰ ਚੰਗੇ ਤਰੀਕੇ ਨਾਲ ਤੁਸੀਂ ਲੋਕਾਂ ਤੱਕ ਪਹੁੰਚਾਓ ਤਾਂ ਜੋ ਦਬਾਅ ਬਣ ਸਕੇ, ਤਾਂ ਜੋ ਨੰਗਲ ਸ਼ਹਿਰ ਦੇ ਲੋਕਾਂ ਦੇ ਕੰਮ ਸਟਾਰਟ ਹੋ ਸਕਣ। ਧੰਨਵਾਦ।
ਨੰਬਰ ਦੇ ਸਰ, ਜਿਹੜੇ ਤੁਹਾਡੇ ਸਫਾਈ ਸੇਵਕ ਹੈਗੇ, ਟੋਟਲ ਕਿੰਨੇ ਨੰਬਰ ਹੈਗੇ ਜਿਹੜਾ ਡਿਊਟੀ ਦੀ ਤਰਜ਼ ਤੇ ਮੰਗੀ ਹੈ।
ਅਸੀਂ ਉਹਦੀ ਜਿਹੜੀ ਸਫਾਈ ਸੇਵਕ ਇਕੱਲੇ ਨਹੀਂ ਜੀ, ਚਾਹੇ ਕੋਈ ਪੰਪ ਆਪਰੇਟਰ ਲੱਗਿਆ ਹੋਇਆ, ਚਾਹੇ ਕੋਈ ਕਲੈਰੀਕਲ ਹੈ, ਚਾਹੇ ਕੋਈ ਟੀਚਰ ਹੈ,
ਕੱਲੇ ਨਹੀਂ, ਸਾਰਾ ਸਾਰਾ
ਕਿੰਨੇ ਹੈਗੇ ਟੋਟਲ?
ਲਗਭਗ ਚਾਹੇ ਫਾਇਰਮੈਨ ਹੈ, ਕੋਈ ਵੀ ਹੈ, ਲਗਭਗ 400 ਦੇ ਕਰੀਬ, 350 400 ਮੁਲਾਜ਼ਮ ਹੈ ਸਾਡੇ ਕੋਲ।
ਚਾਹੇ ਫਾਇਰਮੈਨ ਹੈ, 400 ਕਿਲੋ।
ਹੈ ਹੀ ਕੱਚਾ ਪੱਕਾ ਤਾਂ ਸਰਕਾਰ ਰੱਖੇ ਨਹੀਂ। ਰੌਲਾ ਹੀ ਹੈ ਕਿ ਆਪਾਂ ਜੀ ਬੜੀ ਭਰਤੀ ਸ਼ੁਰੂ ਕਰਤੀ, 50,000 ਰੱਖ ਲਿਆ, ਇਹ ਤਾਂ ਰੱਖਿਆ ਹੀ ਨਹੀਂ ਜਾ ਰਿਹਾ, ਸਾਰੇ ਲਈ ਹੈ।
ਜਿਹੜੇ
ਜਿਹੜੇ ਪੈਂਡਿੰਗ ਕੰਮ ਹੈ ਡਿਊ ਟੂ ਜਿਹੜੀ ਸਰਕਾਰ ਦੀ ਦਖਲਅੰਦਾਜ਼ੀ ਕਰਕੇ, ਉਹ ਲਿਸਟ
ਉਹਦੀ ਲਿਸਟ ਭੇਜ ਦਾਂਗੇ, WhatsApp ਕਰ ਦਾਂਗੇ।
ਪੰਮਾ ਜੀ, ਤੁਸੀਂ ਪ੍ਰੈਸ ਕਾਨਫਰੰਸ ਕੀਤੀ ਹੈ, ਇੰਨਾ ਚਿਰ ਹੋ ਗਿਆ ਕੰਮ ਰੁਕੇ, ਤੁਸੀਂ ਕੋਰਟ 'ਚ ਕੇਸ ਨਹੀਂ ਜਾ ਸਕਦੇ?
ਨਹੀਂ, ਕੋਰਟ ਦੇ ਵਿੱਚ ਨਹੀਂ ਆ ਜੀ। ਇਹਨਾਂ ਨੇ ਬਾਅਦ ਦੇ ਵਿੱਚੋਂ ਜੇ ਕੋਰਟ 'ਚ ਚਲੇ ਗਏ ਤਾਂ ਇਹਨਾਂ ਨੂੰ ਬਹਾਨਾ ਮਿਲ ਜਾਣਾ ਕਿ ਕੋਰਟ 'ਚ ਕੇਸ ਹੈ, ਕੋਰਟ 10 ਸਾਲ ਲਈ ਮੁੱਕਦੇ। ਮੈਂ ਖੁਦ ਵਕੀਲ ਹੈ, ਫਿਰ ਕੱਲ ਨੂੰ ਅਪੀਲ ਪਾ ਦੇਣਗੇ, ਕੋਈ ਹਾਈ ਕੋਰਟ ਚਲੇ ਜਾਣਗੇ, ਉਹਦੇ ਨਾਲ ਬਹੁਤ ਔਖਾ ਹੈ।
ਸ਼ਿਕਾਇਤ ਉੱਚ ਅਧਿਕਾਰੀ ਜਿਹੜੇ
ਨਹੀਂ, ਅਸੀਂ ਫਿਰ 35 ਜਿਹੜਾ ਇਹਨਾਂ ਦਾ ਮੇਨ ਦਫ਼ਤਰ ਹੈ ਆਪਣਾ ਮਿਊਨਿਸਪਲ ਕੌਂਸਲ ਦਾ ਡਾਇਰੈਕਟਰ ਆਫਿਸ, ਜਿਹੜਾ ਲੋਕਲ ਬਾਡੀ ਡਿਪਾਰਟਮੈਂਟ ਦਾ, ਅਸੀਂ ਸਿੰਬੋਲਿਕ ਉੱਥੇ ਧਰਨਾ ਦੇ ਕੇ ਆਵਾਂਗੇ ਚੰਡੀਗੜ੍ਹ।
ਇਹ ਪੱਕਾ ਅਖਬਾਰਾਂ ਲਈ ਹੈ ਕਿ ਧਰਨਾ ਸੱਚੀ ਦਊਗੇ?
ਨਹੀਂ ਜੀ, ਜਿਹੜੀ ਗੱਲ ਕਹਿਤੀ ਹੈ ਕੀਤੀ ਹੈ।
ਪੰਮਾ ਜੀ, ਇਸ ਗੱਲ ਵਿੱਚ ਕੋਈ ਦੋ ਰਾਏ ਨਹੀਂ, ਜਿਹੜਾ ਸੱਤਾ ਜਾਂਦਾ ਉਹ ਚੰਮਦੀਆਂ ਚਲਾਉਂਦਾ, ਕੋਈ ਚੰਗੀਆਂ ਚਲਾਵੇ, ਮਾੜੀ ਚਲਾਵੇ, ਉਹਦੇ ਬਾਰੇ ਮੀਡੀਆ ਨੂੰ ਤਾਂ ਉਦੋਂ ਤੱਕ ਪਤਾ ਨਹੀਂ ਲੱਗਣਾ। ਪਹਿਲੇ ਤੁਸੀਂ ਕੌਂਸਲ ਦੇ ਮੀਟਿੰਗ ਹਾਊਸ ਚੋਂ ਪ੍ਰੈਸ ਨੂੰ ਬਾਹਰ ਕੱਢਿਆ ਗਿਆ ਤੇ ਹੁਣ ਤਾਂ ਗਰੁੱਪ ਬਣਾ ਕੇ ਉਹ 'ਚ ਹੀ ਪ੍ਰੈਸ ਨੋਟ, ਉਹ 'ਚ ਹੀ ਫੋਟੋਆਂ, ਮਤਲਬ ਕੋਈ ਪੁੱਛੇ ਨਾ, ਕੋਈ ਦੱਸੇ ਨਾ, ਕਿੱਦਾਂ
ਦੇਖੋ, ਜਿਹੜੀ ਅਸੀਂ ਪ੍ਰੈਸ ਦਾ ਕੰਮ ਜਿੱਥੇ ਚੰਗੇ ਕੰਮਾਂ ਨੂੰ ਉਜਾਗਰ ਕਰਨਾ ਹੈ, ਉੱਥੇ ਉਹਨਾਂ ਦੀਆਂ ਗਲਤੀਆਂ ਨੂੰ ਵੀ ਉਜਾਗਰ ਕਰਨਾ ਹੈ। ਸਾਡੀ ਗਲਤੀ ਕਰੋ ਉਜਾਗਰ, ਤੁਸੀਂ ਕਰਦੇ ਹੀ ਆ ਹਰ ਰੋਜ਼ ਵੀ ਲਾਈਟਾਂ ਬੰਦ ਹੈ ਜਾਂ ਉਹ ਬੰਦ ਹੈ। ਅਸੀਂ ਤੁਹਾਡੇ ਨਾਲ ਲੜਦੇ ਨਹੀਂ, ਅਸੀਂ ਲਾਈਟਾਂ ਠੀਕ ਕਰਨ ਲਈ ਚੜ੍ਹਦੇ। ਪਰ ਮੈਂ ਕਹਿੰਦਾ ਸਰਕਾਰਾਂ ਦੀ ਵੀ ਗਲਤੀ ਉਜਾਗਰ ਕਰੋ, ਉਹਨਾਂ ਨੂੰ ਪੁੱਛੋ ਵੀ 3 ਸਾਲ 'ਚ ਨੰਗਲ ਸ਼ਹਿਰ 'ਚ ਕਿਹੜਾ ਕੰਮ ਕੀਤਾ।
ਪੰਮਾ ਜੀ, ਇਹ ਜਿਹੜਾ ਪਹਿਲੇ ਕੋਈ ਤੁਸੀਂ ਐਲੀਗੇਸ਼ਨ ਆਇਆ ਤਾਂ 4-400 ਰੁਪਏ ਦੀ ਕੋਫੀ ਦਾ ਕੱਪ ਪੀਂਦੇ ਬੰਦੇ ਆ ਗਏ, ਫਿਰ ਉਹ ਹੁਣ ਹਟ
ਮੈਂ ਹੋਰ ਦੱਸੂਗਾ ਜੀ ਐਲੀਗੇਸ਼ਨ, ਇੱਕ ਹੋਰ ਦੱਸੂਗਾ, ਹਜੇ ਨਹੀਂ, ਕਿਉਂਕਿ ਹਰ ਰੋਜ਼ ਇੰਨੇ ਹੀ ਮੁੱਦੇ ਨਹੀਂ ਉਠਾਣੇ। ਆਉਣ ਵਾਲੇ ਮੈਂ ਸਮੇਂ 'ਚ ਇਹ ਦੱਸੂਗਾ ਵੀ ਕਿਹੜੇ ਅਫਸਰ ਦੇ ਘਰ, ਕਿਹੜੇ ਸਰਕਾਰੀ ਅਹੁਦੇਦਾਰ ਦੇ ਘਰ ਕਿੰਨੇ ਕੌਂਸਲ ਦੇ ਪੈਸੇ ਖਰਚ ਹੋਏ। ਪਰ ਲਾ ਦਿਓ ਲੇਕ ਲਾਈਵ ਕਰਕੇ ਵੀ ਕਿਹੜੀਆਂ ਕੋਠੀਆਂ ਦੇ ਵਿੱਚ ਇਸ ਟਾਈਮ ਕੌਂਸਲ ਦੇ 20-20 30-30 ਮੁਲਾਜ਼ਮ ਕੰਮ ਕਰ ਰਹੇ।
ਇਹ ਤਾਂ ਪਹਿਲੇ ਵੀ ਕਰਦੇ।
ਨਾ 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 ਨਾ, ਮੇਰੀ ਗੱਲ ਸੁਣੋ, ਜਿਹੜੀ ਆਹ ਕੋਠੀਆਂ ਇੱਥੇ ਨੰਗਲ ਪਹਿਲਾਂ ਕਰਦੇ ਤੇ ਫਿਰ ਪਹਿਲਾਂ ਵਾਲੇ ਨੇ ਆਵਾਜ਼ ਚੱਕਣੀ ਸੀ। ਹੁਣ ਮੈਂ ਹੀ ਥੋੜ੍ਹਾ ਠੇਕਾ ਲਿਆ ਵਾ ਵੀ ਸਾਰੀ ਆਵਾਜ਼ਾਂ ਮੈਂ ਹੀ ਚੱਕਣੀਆਂ, ਠੀਕ ਹੈ ਨਾ? ਮੇਰੀ ਗੱਲ ਸੁਣ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣ ਲਿਓ। ਇਹਨਾਂ ਨੇ ਕੁਐਸਚਨ ਆਉਣ ਵਾਲੇ, ਅੱਜ ਨਹੀਂ ਇਹ ਮੁੱਦਾ, ਆਉਣ ਵਾਲੇ ਸਮੇਂ 'ਚ ਦੱਸੂਗੇ ਕਿ ਕਿਹੜੀ ਕੋਠੀ ਤੇ ਨੰਗਲ ਸ਼ਹਿਰ ਤੋਂ 15 ਕਿਲੋਮੀਟਰ ਦੂਰ ਕਿੱਥੇ ਕਿੰਨਾ ਖਰਚਾ ਹੋਇਆ ਤੇ ਮੇਰੇ ਵਾਰਡ 'ਚ ਕੋਠੀਆਂ ਤੇ ਕਿੰਨਾ ਖਰਚਾ ਹੋਇਆ, ਦੱਸਾਂਗੇ। ਤੇ ਕਿੰਨੇ ਕਿੰਨੇ ਮੁਲਾਜ਼ਮ ਹੈ। ਨਗਰ ਕੌਂਸਲ ਦੇ ਅਧਿਕਾਰੀਆਂ ਨੂੰ, ਜੇਈਆਂ ਨੂੰ ਪੁੱਛੂਗੇ ਵੀ ਬਿੱਲ ਕਿੱਥੋਂ ਆਏ ਇਹ। ਕਦੇ ਜਾਇਓ, ਜਿਹੜੀਆਂ ਕੋਠੀਆਂ ਦੀ ਮੈਂ ਗੱਲ ਕਰਦਾ ਵੀ ਮੈਂ ਉਹਨਾਂ ਨੂੰ ਕਹਿੰਦਾ ਵੀ ਅਸੀਂ ਨਿੱਜੀ ਨਹੀਂ ਹੋਣਾ ਚਾਹੁੰਦੇ, ਪਰ ਪ੍ਰੈਸ ਵਾਲੇ ਭਰਾਵਾਂ ਨੂੰ ਵੀ ਕਹਿਣਾ, ਇੱਕ ਅੱਧੇ ਭਰਾ ਨੂੰ, ਕਿ ਬਾਈ ਤੇਰੇ 'ਚ ਦਮ, ਮੇਰੇ 'ਚ ਦਮ ਹੈ, ਠੀਕ ਹੈ ਨਾ? ਉਹਨਾਂ ਦੀ ਕੋਠੀ 'ਚ ਜਾ ਕੇ ਦੇਖੀ। ਸਾਡੇ ਗਰੀਬਾਂ ਦੇ ਤਾਂ ਝਾੜੂ ਮਾਰੀ ਜਾਂਦਾ, ਜਿਹੜੇ 20-20 ਸਾਲ ਤੋਂ ਪੁਰਾਣੇ ਉਹੀ ਬੂਟ ਪਾਈ ਫਿਰੀ ਜਾਂਦੇ। ਉਹਨਾਂ ਦੇ ਵੀ ਭਾਵੇਂ ਵਾਲੋ ਜਿਨ੍ਹਾਂ ਦੀ ਤਾਕਤ ਹੈ, ਜਿਨ੍ਹਾਂ ਤੇ ਸੱਤਾ ਦਾ ਦਮ ਹੈ।
ਤੁਸੀਂ ਚੁੱਪੀ ਕਿਉਂ ਸਾਧੀ ਹੋਈ ਆ ਹੁਣ?
ਕਿਉਂ ਚੁੱਪੀ ਸਾਧੀ ਹੋਈ ਆ? ਚੁੱਪੀ ਹੈ।
ਇਹ ਨਾਮ ਕੀ ਲੈ ਕੇ ਦੱਸੋ।
ਤੁਸੀਂ ਨਾਮ ਲੈ ਕੇ ਗੱਲ ਕਰੋ ਨਾ।
ਨਾਮ ਲੈ ਕੇ ਗੱਲ ਕਰ
ਨਾਮ ਲੈ ਕੇ ਸਾਰੇ ਮੁੱਦੇ ਅੱਜ ਦੱਸ ਦੇਣੇ, ਮੁੱਦੇ ਤਾਂ ਰੱਖਣੇ ਹੀ ਆ।
ਪ੍ਰੈਸ ਵਾਲੇ ਦੱਸੋ ਨਾਮ ਲੈ ਕੇ।
ਮੈਂ ਕਹਿੰਦਾ ਮੇਰੇ ਵਾਰਡ 'ਚ ਕੀ ਕਹਿੰਦੇ?
ਤੁਸੀਂ ਕਹਿੰਦੇ ਵੀ ਇੱਕ ਬੰਦਾ, ਉਹ ਕਿਹੜਾ ਇੱਕ ਬੰਦਾ? ਪਹਿਲਾਂ
ਇੱਕ ਬੰਦਾ ਕਿਹੜਾ ਹੈ?
ਮੰਤਰੀ ਲੈਵਲ ਦਾ ਬੰਦਾ ਹੈ।
ਤਿੰਨ ਵਾਰੀ ਕਹਿ ਲਿਆ ਵੀ ਪੱਤਰਕਾਰ, ਤੁਹਾਡੀ ਕਿਹੜੀ ਖਬਰ ਹੈ ਜਿਹੜੀ ਪੱਤਰਕਾਰਾਂ ਨੇ ਹਾਈਲਾਈਟ ਕਰਕੇ ਨਹੀਂ ਲਾਈ? ਅੱਜ ਦੀ ਤੁਹਾਡੀ ਕੱਲ ਦੀ ਪ੍ਰੈਸ ਕਾਨਫਰੰਸ ਕਿਹੜੇ ਪੱਤਰਕਾਰ ਨੇ ਨਹੀਂ ਲਾਈ, ਉਹ ਦੱਸੋ। ਤੁਸੀਂ ਬਾਰ-ਬਾਰ ਪੱਤਰਕਾਰਾਂ ਨੂੰ ਕਿਉਂ?
ਯਾਰ, ਮੈਂ ਪੱਤਰਕਾਰਾਂ ਨੂੰ ਕਿੱਥੇ ਕਿਹਾ?
ਤੁਸੀਂ ਹੁਣ ਕਿਹਾ ਨਹੀਂ।
ਤੁਸੀਂ ਥੋੜੀ ਇੱਕ ਬੰਦੇ ਹੋ।
ਮਾਨ ਸਨਮਾਨ ਕਰੀ ਜਾਂਦੇ।
ਹਾਂਜੀ, ਉਹ ਇਹ ਇੱਕ ਬੰਦੇ ਨਹੀਂ ਆ।
ਨਾਲੇ ਮਾਨ
ਅੱਛਾ, ਤੁਸੀਂ ਇੱਕ ਬੰਦੇ 'ਚ ਨਹੀਂ ਆ।
ਨਹੀਂ, ਨਹੀਂ, ਤੁਸੀਂ
ਹਾਂਜੀ, ਦੱਸੋ।
ਮੈਂ ਕਿਹਾ ਨਾਲੇ ਮਾਨ ਸਨਮਾਨ ਕਰੀ ਜਾਂਦੇ ਪ੍ਰੈਸ ਦਾ, ਨਾਲੇ ਪ੍ਰੈਸ ਤੋਂ ਐਲੀਗੇਸ਼ਨ ਲਾਈ ਜਾਂਦੇ।
ਮਾਨ ਸਾਹਿਬ ਤੁਹਾਡੇ ਤਾਂ ਲਾਇਆ ਨਹੀਂ।
ਰਾਜਨੀਤੀ ਹੋ ਗਈ।
ਤੁਸੀਂ ਤਾਂ ਉਹ ਯਾਰ, ਜੇ ਰਾਜਨੀਤੀ ਹੋਈ ਹੁੰਦੀ, ਅਸੀਂ ਕੋਈ ਕੀਤਾ ਨਾ ਹੋਇਆ ਹੁੰਦਾ। ਰਾਜਨੀਤੀ ਦੀ ਹੋਰ ਗੱਲ ਹੈ, ਜਿਹੜੀ ਮੇਨ ਗੱਲ ਹੈ, ਤੁਸੀਂ ਭਰਾ ਬਹੁਤ ਸਤਿਕਾਰਯੋਗ ਹੈ।
ਵਕੀਲ ਸਾਹਿਬ, ਪ੍ਰੈਸ ਦਾ ਜਿਹੜਾ ਸਤਿਕਾਰ ਆ, ਉਹ ਮੁੱਕ ਦੀ ਗੱਲ ਇਹ ਹੈ, ਇਹਨਾਂ ਦਾ ਬਹਾਲ ਤਾਂ ਸਾਡੇ ਭਾਈਚਾਰੇ ਦਾ ਹੁੰਦਾ ਜੇ ਤੁਸੀਂ ਉੱਤੇ ਇੱਕ ਮਤਾ ਪਾ ਕੇ ਇਹਨਾਂ ਦੀ ਐਂਟਰੀ ਦਾ ਅੰਦਰ ਕਰਾਓ, ਇਹਨਾਂ ਨੂੰ ਦਿਖਾਓ ਤਾਂ ਸਹੀ।
ਯਾਰ,
ਮਤਾ ਪਾ ਦਿਓ ਤੁਸੀਂ।
ਤੁਸੀਂ ਮਤਾ ਤਾਂ ਅਜੇ ਤੱਕ ਪਾਇਆ ਨਹੀਂ।
ਮੇਰੀ ਗੱਲ ਉਹ ਮੇਰੀ ਗੱਲ ਤਾਂ ਸੁਣ ਲਓ ਯਾਰ, ਮੇਰੀ ਗੱਲ ਤਾਂ ਸੁਣ ਲਓ, ਮੇਰੀ ਗੱਲ ਤਾਂ ਸੁਣ ਲਓ।
ਗੱਲਾਂ ਦੀ ਲੰਮੀਆਂ ਚੌੜੀਆਂ।
ਤੁਸੀਂ ਮਤਾ ਪਾ ਦਿਓ, ਜੇ ਮਤਾ ਪਾਸ ਨਹੀਂ ਹੋਇਆ ਫਿਰ ਸਰਕਾਰ ਜ਼ਿੰਮੇਵਾਰ ਹੈ।
ਅੱਛਾ।
ਇਹ ਸਰਕਾਰ ਤੇ ਅਸੀਂ ਸਰਕਾਰ ਨੂੰ ਪੁੱਛ
ਮੇਰੀ ਗੱਲ ਤਾਂ ਸੁਣ ਲਓ, ਉਹ ਮੇਰੀ ਗੱਲ ਤਾਂ ਸੁਣ ਲਓ, ਮੇਰੀ ਗੱਲ ਤਾਂ ਸੁਣ ਲਓ। ਇਸ ਵਾਰ ਆਪਾਂ ਆ ਜਾਓ ਇੱਕ ਵਾਰ, ਸਾਰੇ ਭਰਾ ਇੱਕ ਵਾਰ ਆ ਜਾਓ, ਸਭ ਤੋਂ ਮੁਰਦਾਬਾਦ ਅਸੀਂ ਕਰਾਂਗੇ।
ਨਹੀਂ, ਨਹੀਂ, ਮੁਰਦਾਬਾਦ ਦੀ ਹਰ ਚੀਜ਼ ਦਾ ਹੱਲ ਨਹੀਂ ਹੈ।
ਆਪਾਂ ਮਤਾ ਪਾਣਾ ਹੈ।
ਤੁਹਾਡਾ ਹਾਊਸ, ਤੁਸੀਂ ਉੱਤੇ ਲਵੇ।
ਚਲੋ, ਜਿਹੜਾ ਅੱਛਾ ਬੇਨਤੀ ਹੈ, ਜਿਹੜਾ ਤੁਸੀਂ ਇਹ ਵਿਚਾਰ ਦਿੱਤਾ ਅਗਲੀ ਮੀਟ
ਤੁਹਾਨੂੰ ਕਦੇ ਸਮਝ ਨਹੀਂ ਆਇਆ ਸਾਡਾ ਵਿਚਾਰ ਦਿੱਤਾ ਜਿਹੜਾ ਅੱਜ ਹੀ ਸਮਝ ਲੱਗੀ, ਤਾਂ ਪਹਿਲਾਂ ਤੁਹਾਨੂੰ ਕਦੇ ਨਹੀਂ ਸਮਝ ਆਈ ਇਹ।
ਉਹ ਸਮਝ ਤਾਂ ਤੁਹਾਨੂੰ ਵੀ ਹੈ। ਚੱਲ
ਨਹੀਂ, ਨਹੀਂ, ਨਹੀਂ,
ਸ਼ਰਮਾ ਜੀ ਨੇ ਦੱਸਿਆ ਵੀ
ਮੇਰੀ ਉਹ ਬੇਨਤੀ ਤਾਂ ਸੁਣ ਲਓ, ਉਹ ਬੇਨਤੀ ਤਾਂ ਮੇਰੀ ਬੇਨਤੀ ਤਾਂ ਸੁਣ ਲਓ, ਉਹ ਬੇਨਤੀ ਤਾਂ ਸੁਣ ਲਓ, ਬੇਨਤੀ ਤਾਂ ਸੁਣ ਲਓ।
ਹਾਈ ਕੋਰਟ ਨੇ ਡਾਇਰੈਕਸ਼ਨ ਦਿੱਤੀ।
ਅੱਛਾ, ਮੇਰੀ ਬੇਨਤੀ ਤਾਂ ਸੁਣ ਲਓ।
ਫੇਰ ਵੀ ਗੱਲ ਕਰ।
ਉਹ ਪੜ੍ਹ ਲੈਣਾ ਤੇ ਮੇਰੀ ਬੇਨਤੀ ਦਾ
ਸੁਣ ਲਓ ਪਹਿਲਾਂ, ਸੁਣ ਲਓ ਸੁਭਾਸ਼ ਜੀ ਦੀ ਗੱਲ।
ਸੁਭਾਸ਼ ਜੀ।
ਸੁਭਾਸ਼ ਜੀ, ਆ ਚਲੋ।
ਉਹ ਯਾਰ, ਸਾਡੀ ਵੀ ਸੁਣ ਲਓ।
ਤੁਹਾਡੀ ਸੁਣਦੇ ਨਹੀਂ।
ਅਗਲੀ ਮੀਟਿੰਗ ਤੋਂ ਪਹਿਲਾਂ, ਅਗਲੀ ਮੀਟਿੰਗ ਤੋਂ, ਹੁਣ ਮੈਂ ਇਹੀ ਕਹਿ ਸਕਦਾ ਨਾ, ਹੁਣ ਅੱਜ ਤਾਂ ਮੀਟਿੰਗ ਹੈ ਨਹੀਂ ਹੈ। ਇਹ ਜਿਹੜਾ ਹੈ, ਇਹ ਬੜੇ ਚੰਗੇ ਤਰੀਕੇ ਨਾਲ ਗੱਲ ਕਰੂੰਗਾ।
ਤੇ ਤੁਸੀਂ ਮਤਾ ਪਾਓ।
ਉਹ ਯਾਰ, ਉਹੀ।